ਹਾਲ ਹੀ ਦੇ ਅੰਦਰ ਸੈਂਟਰਲ ਗਵਰਨਮੈਂਟ ਨੇ ਗੁੱਡਸ ਐਂਡ ਸਰਵਿਸ ਟੈਕਸ ਨੂੰ ਚਾਰ ਸਲੈਬਸ ਤੋਂ ਕਨਵਰਟ ਕਰਕੇ ਦੋ ਸਲੈਬਸ 'ਚ ਕਨਵਰਟ ਕਰ ਦਿੱਤਾ ਗਿਆ। ਕਹਿੰਦੇ ਨੇ ਕਿ ਕਾਰ ਆਉਣ ਵਾਲੇ ਸਮੇਂ ਦੇ ਅੰਦਰ ਸਸਤੀ ਹੋ ਜਾਏਗੀ, ਤਾਂ ਕੀ ਸੱਚਮੁੱਚ ਲੋਕਾਂ ਦੇ ਲਈ ਦੀਵਾਲੀ ਦੇ ਲਈ ਰੈਡੀ ਹੋ ਜਾਏ ਆਪਣੀ ਨਵੀਂ ਗੱਡੀ ਲੈਣ ਦੇ ਲਈ?
ਪੈਟਰੋਲ ਕਾਰ ਜਿਹੜੀ ਬਾਰਾਂ ਸੌ ਸੀਸੀ ਤੋਂ ਨੀਚੇ ਤੇ ਚਾਰ ਹਜ਼ਾਰ ਐਮਐਮ ਤੋਂ ਉਹਦੀ ਲੈਂਥ ਘੱਟ ਹੈ, ਤੇ ਡੀਜ਼ਲ ਦੇ ਕੇਸ 'ਚ ਪੰਦਰਾਂ ਸੌ ਸੀਸੀ, ਉਹਦੀ ਲੈਂਥ ਚਾਰ ਹਜ਼ਾਰ ਐਮਐਮ ਤੋਂ ਘੱਟ ਹੈ, ਉਹਦੀ ਸਲੈਬ ਅਠਾਈ ਪਰਸੈਂਟ ਤੋਂ ਦ- ਅਠਾਰਾਂ ਪਰਸੈਂਟ।
ਹੂੰ ਪੂਰਾ ਇੰਡਸਟਰੀ ਤੋਂ ਭਰਿਆ ਹੋਇਆ ਹੈ ਲੁਧਿਆਣਾ ਸਾਡਾ। ਸਾਡੀ ਲੁਧਿਆਣਾ ਦੀ ਇੰਡਸਟਰੀ ਇਸ ਨਵੇਂ ਦੋ ਸਲੈਬਸ ਦੇ ਨਾਲ ਕਿਦਾਂ ਇਫੈਕਟ ਕਰੇਗੀ?
ਹੁਣ ਬਾਈ ਸਤੰਬਰ ਤੋਂ ਸਾਈਕਲ ਤੇ ਸਾਈਕਲ ਪਾਰਟਸ ਦਾ ਰੇਟ ਹੋ ਰਿਹਾ ਬਾਰਾਂ ਤੋਂ ਪੰਜ ਪਰਸੈਂਟ।
ਓਕੇ।
ਹੁਣ ਉਹਨਾਂ ਨੂੰ ਇਹ ਰਿਫੰਡ ਵਾਲੇ ਮੈਕੈਨਿਜ਼ਮ 'ਚ ਆਣਾ ਹੀ ਪਊਗਾ।
ਨਹੀਂ ਪਏਗਾ। ਟਰੈਕਟਰ ਅੱਜ ਕਿੰਨੀ ਵੈਲਿਊ ਦਾ ਹੋਏਗਾ ਤੇ ਅਗਰ ਬਾਈ ਸਪਟੈਂਬਰ ਤੋਂ ਬਾਅਦ ਉਹੀ ਟਰੈਕਟਰ ਕਿੰਨੇ ਕਿੰਨੇ ਅਮਾਉਂਟ 'ਚ ਇੱਕ ਕੰਜ਼ਿਊਮਰ ਨੂੰ ਮਿਲੂਗਾ?
ਬੇਸਿਕਲੀ ਆਪਾਂ ਇਹ ਕਹੀਏ ਸੱਤ ਪਰਸੈਂਟ ਦਾ ਬੈਨੀਫਿਟ ਆ ਰਿਹਾ ਗਵਰਨਮੈਂਟ ਵੱਲੋਂ, ਬਾਰਾਂ ਤੋਂ ਪੰਜ ਹੋ ਰਿਹਾ।
ਹੂੰ ਜੀ, ਹੋਜ਼ਰੀ ਕਿੰਨੀ ਇਫੈਕਟ ਹੋਏਗੀ ਇਸ ਨਵੇਂ GST slab ਨਾਲ?
ਹੋਜਰੀ ਲਈ ਪੋਜ਼ਿਟਿਵ ਹੈ।
ਹੂੰ
ਸਾਈਕਲ, sewing machine, packaging and agriculture, ਇਹ ਐਟ ਪ੍ਰੈਜ਼ੈਂਟ ਇਹਨੂੰ ਨੈਗੇਟਿਵ ਲੈ ਰਹੀ ਹੈ ਇੰਡਸਟਰੀ।
ਹੂੰ agriculture. ਹੂੰ ਓ ਓ ਤੁਹਾਡੇ ਆਪਣੇ ਵਿਜ਼ਨ ਨਾਲ ਇਹ ਕੰਜ਼ਿਊਮਰ ਲਈ ਵਿਨ ਵਿਨ ਰਿਹਾ ਹੈ ਪੂਰਾ ਇਹ ਪੂਰਾ ਜਿਹੜਾ ਸਿਸਟਮ ਹੈ?
ਕੰਜ਼ਿਊਮਰਸ, ਬਿਲਕੁਲ ਕੰਜ਼ਿਊਮਰਸ ਲਈ ਇਹ ਬੈਨੀਫਿਟ ਰਹੂਗੀ ਅਲਟੀਮੇਟਲੀ, ਕਿ ਸਲੈਬਸ ਡਾਊਨ ਹੋਈਆਂ, ਉਹਦਾ ਬੈਨੀਫਿਟ ਅੱਗੇ ਪਾਸ ਔਨ ਕਰੂਗਾ। ਅੱਗੇ ਉਹਨਾਂ ਨੂੰ ਅਠਾਰਾਂ ਪਰਸੈਂਟ ਤੇ ਇਨਵੈਸਟਮੈਂਟ ਕਰਨੀ ਪੈਂਦੀ ਸੀ ਜਾਂ ਬਾਰਾਂ ਪਰਸੈਂਟ ਤੇ ਇਨਵੈਸਟਮੈਂਟ ਕਰਨੀ ਪੈਂਦੀ ਸੀ, ਮਿਲਦਾ ਪੰਜ ਪਰਸੈਂਟ ਸੀ ਅਲਟੀਮੇਟਲੀ, ਬਾਕੀ ਗਵਰਨਮੈਂਟ ਤੋਂ ਲੈਣਾ ਪੈਂਦਾ ਸੀ।
ਪੰਜ ਪਰਸੈਂਟ ਸੀਗਾ। ਖੇਤੀਬਾੜੀ ਦੇ ਵੀ ਪਾਰਟ ਜਿਹੜੇ ਨੇ, ਟਰੈਕਟਰਸ ਹੋ ਗਏ, ਟਰੈਕਟਰਸ ਦੇ ਸਾਰੇ ਪਾਰਟਸ ਹੋ ਗਏ ਨੇ, ਉਹਦੇ ਅੰਦਰ ਜੇਕਰ ਗੱਲ ਕਰੀਏ ਸਪੈਸੀਫਿਕਲੀ ਤੇ ਇਹਦੇ ਅੰਦਰ ਕਿੰਨਾ ਕੁ GST ਲੱਗਿਆ, ਪਹਿਲੇ ਕਿੰਨਾ ਸੀਗਾ ਤੇ ਹੁਣ ਕਿੰਨਾ ਆਇਆ?
ਜੇ ਤੁਹਾਡਾ ਰਾ ਮਟੀਰੀਅਲ ਹਾਇਰ ਸਲੈਬ ਤੇ ਹੈ, ਸਪੋਜ਼ ਕਰੋ ਅਠਾਰਾਂ ਪਰਸੈਂਟ ਤੇ ਰਾ ਮਟੀਰੀਅਲ ਆ ਰਿਹਾ ਹੈ, ਪਰ ਤੁਹਾਡੀ ਫਿਨਿਸ਼ ਗੁੱਡਸ ਪੰਜ ਪਰਸੈਂਟ ਤੇ ਹੈ, ਲੋਅਰ ਸਲੈਬ ਤੇ ਹੈ, ਉਸ ਕੇਸ 'ਚ ਤੁਹਾਡੇ ਕੋਲ ਆਈਟੀਸੀ ਜੋ ਪਿਛਲਾ ਤੁਹਾਨੂੰ ਕ੍ਰੈਡਿਟ ਆ ਰਿਹਾ, ਉਹ ਅਕਮੂਲੇਟ ਹੁੰਦਾ ਰਹਿੰਦਾ ਹੈ। ਉਹਦੇ 'ਚ ਰਿਫੰਡ ਦਾ ਮੈਕੈਨਿਜ਼ਮ ਹੁੰਦਾ ਹੈ, ਪਰ ਰਿਫੰਡ ਦੇ ਮੈਕੈਨਿਜ਼ਮ ਦੀਆਂ ਆਪਣੀਆਂ ਹੈਸਲਸ ਹੈ।
ਜੀ। ਹਮ ਇੰਸ਼ੋਰੈਂਸ ਸਿੱਧਾ ਅਠਾਰਾਂ ਪਰਸੈਂਟ ਤੋਂ ਨਿਲ, ਇਹ ਲੋਟਰੀ ਤਾਂ ਨਹੀਂ ਲੱਗ ਗਈ ਕਿੱਥੇ ਦੀਵਾਲੀ ਦੇ ਲਈ ਲੋਕਾਂ ਦੇ ਲਈ?
ਕੰਜ਼ਿਊਮਰ ਦੇ ਐਂਗਲ ਤੇ ਤਾਂ ਬੈਨੀਫਿਟ ਆਣਾ ਚਾਹੀਦਾ, ਕਿੰਨਾ ਆਂਦਾ ਉਹ ਸੈਗਮੈਂਟ ਟੂ ਸੈਗਮੈਂਟ ਡਿਪੈਂਡ ਕਰੂਗਾ।
ਫਾਈਨਲ ਪ੍ਰੋਡਕਟ ਕਾਰਟਨਸ ਔਰ ਕਾਰਟਨ ਜਾਂ ਪੈਕੇਜਿੰਗ ਮਟੀਰੀਅਲ ਦਾ ਆਮ ਕੰਜ਼ਿਊਮਰਸ ਨੂੰ ਕਿੱਦਾਂ ਕੋਈ ਦਾ ਬੈਨੀਫਿਟ ਮਿਲੇ? But for consumers,
For packaging industry it is negative, I can say.
but for
For consumer it is positive.
it is positive.
ਕਈ ਸਾਡੇ ਕੋਲ ਕੇਸਿਸ ਆਏ ਆ ਜਿਹੜੇ ਕਿ ਡਿਫਰੈਂਟ ਏਜੰਸੀਜ਼ ਨੇ ਇਨਵੈਸਟੀਗੇਟ ਕੀਤੇ ਹੈ, ਉਹਦੇ ਨਾਲ ਲਿਟੀਗੇਸ਼ਨ ਇੰਕਰੀਜ਼ ਹੋ ਰਹੀ ਸੀ ਨੰਬਰ ਆਫ ਸਲੈਬਸ ਨਾਲ।
ਸਾਡੇ ਲੁਧਿਆਣਾ ਦੀ ਇੰਡਸਟਰੀ ਲਈ, ਕਿਹਨਾਂ ਲੋਕਾਂ ਲਈ, ਕਿਸ ਇੰਡਸਟਰੀ ਲਈ ਇਹ ਚੀਜ਼ ਪੋਜ਼ਿਟਿਵ ਰਹੇਗੀ ਔਰ ਕਿਸ ਇੰਡਸਟਰੀ ਲਈ ਇਹ ਨੈਗੇਟਿਵ ਰਹੇਗੀ?
ਪੈਕੇਜਿੰਗ ਇੰਡਸਟਰੀ ਨੂੰ ਕਹਿ ਦਈਏ ਸੈਟਬੈਕ ਮਿਲਿਆ।
ਓ
ਜਿਸ ਦਿਨ ਇਹ ਅਨਾਉਂਸ ਹੋਇਆ, ਤਿੰਨ ਸਤੰਬਰ ਨੂੰ ਅਨਾਉਂਸ ਹੋਇਆ, ਨੈਕਸਟ ਜਿਹੜਾ ਟ੍ਰੇਡਿੰਗ ਸੈਸ਼ਨ ਸੀ, ਜਿਹੜਾ ਤੁਸੀਂ ਸਟਾਕ ਐਕਸਚੇਂਜ ਦਾ ਪੁੱਛਿਆ, ਬਹੁਤ ਜਣੇ ਐਕਸਪੈਕਟ ਕਰ ਰਹੇ ਸੀ ਵੀ ਇੰਸ਼ੋਰੈਂਸ ਸੈਕਟਰ ਦੇ ਸ਼ੇਅਰ ਪਤਾ ਨਹੀਂ ਕਿੰਨੇ ਬੂਮ ਕਰ ਜਾਣਗੇ, ਪਰ ਉਹਨਾਂ ਤੇ ਕੋਈ ਇਫੈਕਟ ਨਹੀਂ ਆਇਆ।
ਬੂਮ ਕਰ ਜਾਣਗੇ, ਬਿਲਕੁਲ।
ਉਹਦੇ ਪਿੱਛੇ ਬੇਸਿਕ ਰੀਜ਼ਨ ਹੀ ਇਹ,
ਕਿਉਂ ਲੋੜ ਪੈ ਗਈ ਇਹਨੂੰ ਚਾਰ ਤੋਂ ਦੋ ਸਲੈਬਸ ਦੇ ਅੰਦਰ ਕਨਵਰਟ ਕਰਨ ਦੀ? ਕਿ ਚਾਰ ਸਲੈਬਸ ਕੰਫਰਟੇਬਲ ਨਹੀਂ ਸੀਗੀਆਂ?
ਬੇਸਿਕਲੀ ਜਦੋਂ ਹੁਣ ਚੇਂਜਸ ਆਈਆਂ ਜੋ ਬਾਈ ਸਤੰਬਰ ਤੋਂ ਐਪਲੀਕੇਬਲ ਹੋਣਗੀਆਂ, ਇਹਨਾਂ ਨੇ ਫਲੈਟ ਪੰਜ ਪਰਸੈਂਟ ਕਰਤਾ ਐਟ ਆਲ ਸਟੇਜਿਸ।
ਹੂੰ ਜੀ
ਗਾਰਮੈਂਟ ਦੇ ਵਿੱਚ ਅੱਗੇ ਇੱਕ ਹਜ਼ਾਰ ਰੁਪਏ ਤੱਕ ਸੀ ਪੰਜ ਪਰਸੈਂਟ, ਹੁਣ ਪੱਚੀ ਸੌ ਰੁਪਏ ਤੱਕ ਪੰਜ ਪਰਸੈਂਟ ਹੈ।
ਜੀ ਜੀ ਆਉਣ ਵਾਲੇ ਸਮੇਂ 'ਚ ਸਾਈਕਲ ਸਸਤੀ ਮਿਲੂਗੀ ਹੁਣ।
ਸਸਤੀ ਮਿਲਣੀ ਚਾਹੀਦੀ,
ਠੀਕ ਹੈ ਜੀ, ਉਹਨਾਂ ਦੇ ਪਾਰਟਸ ਵੀ ਸਸਤੇ ਮਿਲਣਗੇ।
ਸਸਤੇ ਹਨ। ਜਿਹੜੀ ਮੈਨ ਮੇਡ ਯਾਰਨ ਆਂਦੀ ਸੀ, ਉਹ ਬਾਰਾਂ ਪਰਸੈਂਟ ਤੇ ਆਂਦੀ ਸੀ। ਅੱਗੇ ਉਹਨਾਂ ਦਾ ਜਿਹੜਾ ਕੱਪੜਾ ਸੀ ਪੰਜ ਪਰਸੈਂਟ ਤੇ ਸੀ, ਉਹ ਵੀ ਇਨਵਰਟਿਡ ਡਿਊਟੀ ਚ ਆਉਂਦੇ ਸੀ। ਅਲਟੀਮੇਟਲੀ ਯੂਜ਼ਰਸ ਲਈ ਵੀ ਇਹਦਾ ਬੈਨੀਫਿਟ ਜਾਊਗਾ ਬੇਸਿਕਲੀ, ਕਿਉਂ ਰਿਡਿਊਸ ਹੋ ਰਹੀ ਹੈ ਸਲੈਬਸ ਜਿੱਥੇ, ਉੱਥੇ ਅਲਟੀਮੇਟਲੀ ਆਈਟਮ ਸਸਤੀ ਹੋਣੀ ਚਾਹੀਦੀ।
ਸਸਤੀ ਹੋਣ। ਜੇਕਰ ਤੁਸੀਂ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਸਤੰਬਰ ਤੱਕ ਵੇਟ ਕਰ ਲਓ, ਉਸ ਤੋਂ ਬਾਅਦ ਆਪਣੀ ਨਵੀਂ ਕਾਰ ਜਿਹੜੀ ਹੈ ਦੀਵਾਲੀ ਦੇ ਟਾਈਮ ਤੇ ਲੈ ਕੇ ਆਓ ਔਰ ਉਹ ਵੀ ਸਸਤੇ ਦਾਮਾਂ ਦੇ ਅੰਦਰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines. ਹਾਲ ਹੀ ਦੇ ਅੰਦਰ ਸੈਂਟਰਲ ਗਵਰਨਮੈਂਟ ਨੇ ਗੁੱਡਸ ਐਂਡ ਸਰਵਿਸ ਟੈਕਸ ਨੂੰ ਚਾਰ ਸਲੈਬਸ ਤੋਂ ਕਨਵਰਟ ਕਰਕੇ ਦੋ ਸਲੈਬਸ 'ਤੇ ਕਨਵਰਟ ਕਰ ਦਿੱਤਾ ਗਿਆ। ਇਸੀ ਮਾਮਲੇ 'ਚ, ਇਸੀ ਸਿਲਸਿਲੇ ਦੇ ਗੱਲ ਕਰਨ ਲਈ ਸਾਡੇ ਕੋਲ ਮੌਜੂਦ ਹਨ ਐਡਵੋਕੇਟ ਐਨ ਕੇ ਥੰਮਨ ਔਰ ਪੁੱਛਦੇ ਹਾਂ ਕਿ ਇਹ ਸਾਡੀ, ਕਿਉਂਕਿ ਲੁਧਿਆਣਾ ਦੀ industry, Ludhiana is known for industrial structure, ਇੱਕ ਇੰਡਸਟਰੀ ਸੈਕਟਰ ਹੈ ਪੂਰਾ, ਤੇ ਇਸ ਦੇ ਅੰਦਰ ਕਿਸ ਕਿਸ ਇੰਡਸਟਰੀ ਨੂੰ ਫਾਇਦਾ ਹੋਏਗਾ ਔਰ ਕਿਸ ਨੂੰ ਹੋਏਗਾ ਨੁਕਸਾਨ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਐਨ ਕੇ ਥੰਮਨ ਐਡਵੋਕੇਟ ਹਾਂ।
ਜੀ।
ਜੀ, ਮੈਂ ਪਿਛਲੇ ਸਤਾਈ ਸਾਲਾਂ ਤੋਂ ਇਨਡਾਇਰੈਕਟ ਟੈਕਸਿਸ ਦੇ ਫੀਲਡ ਦੇ ਵਿੱਚ ਕੰਮ ਕਰ ਰਿਹਾ।
ਵਾਓ।
ਮੈਂ ਪਹਿਲਾਂ ਸੈਂਟਰ ਐਕਸਾਈਜ਼ ਤੇ ਸਰਵਿਸ ਟੈਕਸ ਦਾ ਫੀਲਡ ਸੀ ਮੇਰਾ, ਹੁਣ ਜਿਹੜਾ ਕਿ ਮਰਜ ਹੋ ਕੇ G S T 'ਚ ਚਲਾ ਗਿਆ ਤੇ G S T ਜਦੋਂ ਤੋਂ ਸਟਾਰਟ ਹੋਇਆ ਇੱਕ ਸੱਤ ਦੋ ਹਜ਼ਾਰ ਸਤਾਰਾਂ ਤੋਂ, ਉਦੋਂ ਤੋਂ ਮੈਂ G S T ਦੇਖ ਰਿਹਾ।
ਜੀ। G S T। ਸੋ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚ ਤੁਸੀਂ ਕੀ ਕੋ- ਕੀ ਕੀ ਡਿਫਰੈਂਸ ਦੇਖਿਆ, ਅਗਰ ਜੇਕਰ ਗੱਲ ਕਰੀਏ ਪੂਰਾ goods and service tax system ਬਾਰੇ?
Basically goods and service tax starting ਤੇ ਆਇਆ ਸੀ, ਬਹੁਤ ਕੰਪਲਿਕੇਸ਼ਨ ਸੀ, ਇੰਪਲੀਕੇਸ਼ਨ ਸੀ, ਨਵੇਂ ਸਿਸਟਮ ਨੂੰ ਅਡਾਪਟ ਕਰਨਾ ਸੀ ਇੰਡਸਟਰੀ ਨੇ।
ਰਾਈਟ, ਸਭ ਦੇ ਲਈ ਨਵਾਂ ਚੈਪਟਰ ਸਟਾਰਟ ਹੋ ਰਿਹਾ ਸੀਗਾ।
ਉਹ 'ਚ ਨਵਾਂ ਚੈਪਟਰ ਸਟਾਰਟ ਹੋਇਆ ਸੀ।
ਜੀ।
ਪਰ ਹੁਣ ਡਿਊ ਟੂ ਇੰਨੇ ਸਾਲਾਂ ਦੇ ਨਾਲ ਜਿਵੇਂ ਜਿਵੇਂ ਚੇਂਜਸ ਆਉਂਦੀਆਂ ਰਹੀਆਂ, ਹੁਣ ਕਾਫੀ ਸਮੂਥ ਹੋ ਗਿਆ ਅੱਗੇ ਨਾਲੋਂ।
ਜੀ, ਜੀ।
ਮਤਲਬ ਸਟਾਰਟਿੰਗ ਤੇ ਬੜੀਆਂ ਹੈਸਲਸ ਸੀ, ਪਰ ਹੁਣ ਕਾਫੀ ਸਮੂਥ ਹੈ।
ਸਰ, ਜੇਕਰ ਗੱਲ ਕਰੀਏ ਹੁਣੇ ਜਿੱਦਾਂ ਸੈਂਟਰਲ ਗਵਰਨਮੈਂਟ ਨੇ ਸਲੈਬਸ ਨੂੰ ਲੈ ਕਰ ਆ ਕੇ ਪੰਜ ਜਾਂ ਅਠਾਰਾਂ ਪਰਸੈਂਟ ਦੇ ਅੰਦਰ ਕਰਤਾ ਹੋਇਆ, ਸਪੈਸੀਫਿਕਲੀ ਕਿਸੇ ਦੇ ਏਰੀਆ ਦੇ ਅੰਦਰ ਜੇਕਰ ਗੱਲ ਕਰੀਏ ਤੇ ਚਾਲੀ ਪਰਸੈਂਟ ਹੋਏਗਾ, ਲੇਕਿਨ ਮੇਜਰਲੀ ਜੇ ਗੱਲ ਕਰੀਏ ਕਰੀਏ ਕੈਟੇਗਰਾਈਜ਼ ਕਰੀਏ ਤੇ ਪੰਜ ਤੇ ਅਠਾਰਾਂ ਪਰਸੈਂਟ ਦੇ ਅੰਦਰ ਉਹਨੂੰ ਕਨਵਰਟ ਕਰ ਦਿੱਤਾ ਗਿਆ ਹੈ। ਉਹਦਾ ਕੀ ਬੈਨੀਫਿਟ ਹੋਏਗਾ?
ਬੇਸਿਕਲੀ ਇਹ ਚ ਡਿਸਪਿਊਟ, ਕਲਾਸੀਫਿਕੇਸ਼ਨ ਡਿਸਪਿਊਟ ਅਸੀਂ ਕਰਨੇ ਟੈਕਨੀਕਲੀ ਵੀ ਇੱਕ ਆਈਟਮ ਕਿੱਥੇ ਕਲਾਸੀਫਾਈ ਹੋਊਗੀ, ਵੀ ਉਹ ਪੰਜ ਪਰਸੈਂਟ ਬਾਰਾਂ ਪਰਸੈਂਟ ਚ ਜਾਊ ਜਾਂ ਅਠਾਰਾਂ ਪਰਸੈਂਟ ਚ, ਉਹਦੇ ਬਹੁਤ ਡਿਸਪਿਊਟ ਸ਼ੁਰੂ ਹੋ ਗਏ ਸੀ।
ਜੀ। ਕਿਸ category ਦੇ ਅੰਦਰ ਜਾਏਗੀ?
ਇਹ ਦੋ ਚਾਰ ਤੋਂ ਦੋ ਸਲੈਬਾਂ ਹੋਣ ਦਾ ਇਹ ਫਾਇਦਾ ਹੋਊਗਾ ਵੀ ਲਿਟੀਗੇਸ਼ਨ ਇਹਦੇ ਚ ਰਿਡਿਊਸ ਹੋਊਗੀ, ਕਲੈਰਿਟੀ ਜ਼ਿਆਦਾ ਆਊਗੀ ਵੀ ਕਿਹੜਾ ਰੇਟ ਆਫ ਟੈਕਸ ਐਪਲੀਕੇਬਲ ਹੈ ਇੱਕ ਪਾਰਟਿਕੂਲਰ ਕਮੋਡਿਟੀ ਦੇ ਉੱਪਰ।
ਪਰ ਕਿਉਂ ਲੋੜ ਪੈ ਗਈ ਇਹਨੂੰ ਚਾਰ ਤੋਂ ਦੋ ਸਲੈਬਸ ਦੇ ਅੰਦਰ ਕਨਵਰਟ ਕਰਨ ਦੀ? ਕਿ ਚਾਰ ਸਲੈਬਸ ਕੰਫਰਟੇਬਲ ਨਹੀਂ ਸੀਗੀਆਂ?
ਚਾਰ ਸਲੈਬਸ ਦੇ ਵਿੱਚ ਲਿਟੀਗੇਸ਼ਨ ਦਾ ਇਸ਼ੂ ਰਹਿੰਦੇ ਸੀ। ਮਤਲਬ ਕਈ ਸਾਡੇ ਕੋਲ ਕੇਸਿਸ ਆਏ ਆ ਜਿਹੜੇ ਕਿ ਡਿਫਰੈਂਟ ਏਜੰਸੀਜ਼ ਨੇ ਇਨਵੈਸਟੀਗੇਟ ਕੀਤੇ ਹੈ, ਉਹਦੇ ਨਾਲ ਲਿਟੀਗੇਸ਼ਨ ਇੰਕਰੀਜ਼ ਹੋ ਰਹੀ ਸੀ ਨੰਬਰ ਆਫ ਸਲੈਬਸ ਨਾਲ। ਇਹਦੇ ਨਾਲ ਕਲੈਰਿਟੀ ਆਊਗੀ ਹਰ ਫੀਲਡ ਦੇ ਵਿੱਚ ਵੀ ਉਹ ਫੀਲਡ ਦਾ ਇੱਕ ਪਾਰਟਿਕੂਲਰ ਇੰਡਸਟਰੀ ਦੀ ਇੱਕੋ ਸਲੈਬ ਹੋਊਗੀ।
Right.
ਉਹ ਕਿਹੜੀ ਮਰਜ਼ੀ ਆਈਟਮ ਬਣਾਵੇ, ਉਹ ਇੱਕੋ ਸਲੈਬ 'ਚ ਜਾਊਗੀ, ਉਹਨਾਂ ਲਿਟੀਗੇਸ਼ਨ ਰਿਡਿਊਸ ਹੋਊਗੀ।
ਰਾਈਟ। ਸੇ ਜੇਕਰ ਗੱਲ ਕਰੀਏ ਲੁਧਿਆਣਾ ਸ਼ਹਿਰ ਦੇ ਅੰਦਰ ਸਪੈਸੀਫਿਕਲੀ, ਲੁਧਿਆਣਾ ਇੱਕ ਇੰਡਸਟਰੀਅਲ ਹੱਬ ਹੈ, ਲੁਧਿਆਣਾ ਨੂੰ ਮੈਨਚੈਸਟਰ ਆਫ ਇੰਡੀਆ ਵੀ ਕਿਹਾ ਗਿਆ ਹੈ। ਕੀ ਲੱਗਦਾ ਹੈ, ਪੂਰਾ ਇੰਡਸਟਰੀ ਤੋਂ ਭਰਿਆ ਹੋਇਆ ਹੈ ਲੁਧਿਆਣਾ ਸਾਡਾ, ਸਾਡੀ ਲੁਧਿਆਣਾ ਦੀ ਇੰਡਸਟਰੀ ਇਸ ਨਵੇਂ ਦੋ ਸਲੈਬਸ ਦੇ ਨਾਲ ਕਿਦਾਂ ਇਫੈਕਟ ਕਰੇਗੀ?
ਬੇਸਿਕਲੀ ਇੰਡਸਟਰੀ ਦੇ ਕੁਝ ਇੰਡਸਟਰੀਜ਼ ਨੂੰ ਬੈਨੀਫਿਟ ਹੈ, ਕੁਝ ਇੰਡਸਟਰੀਜ਼ ਨੂੰ।
ਅਸੀਂ ਕਹਿ ਸਕਦੇ ਹਾਂ ਅੱਜ ਦੀ ਡੇਟ 'ਚ ਆਪਣੀ ਲੋਸ ਕਹਿ ਸਕਦੇ ਹਾਂ। ਇਹ ਬੇਸਿਕਲੀ ਇੱਕ ਕਨਸੈਪਟ ਹੈ ਸਾਡਾ inverted duty structure.
Inverted duty structure, ਜਿਹਨੂੰ ਆਪਾਂ ਆਈਡੀਐਸ ਕਹਿੰਦੇ।
ਆਈਡੀਐਸ, ਹਾਂਜੀ।
ਰਾਈਟ ਰਾਈਟ ਰਾਈਟ
ਉਹ ਇਨਵਰਟਿਡ ਡਿਊਟੀ ਸਟਰਕਚਰ 'ਚ ਕੁਝ ਇੰਡਸਟਰੀਜ਼ ਬਾਹਰ ਨਿਕਲ ਰਹੀਆਂ, ਕੁਝ ਉਹਦੇ ਵਿੱਚ ਆ ਰਹੀਆਂ, ਜਿਹਦੇ ਨਾਲ ਉਹਨਾਂ ਦੀ ਪ੍ਰਾਈਸਿੰਗ, ਉਹਨਾਂ ਦਾ ਮਾਰਕੀਟਿੰਗ ਮੈਕੈਨਿਜ਼ਮ, ਉਹ ਸਾਰਿਆਂ 'ਚ ਚੇਂਜਸ ਕਰਨੀਆਂ ਪੈਣਗੀਆਂ ਉਹਨਾਂ ਨੂੰ।
ਹੁੰਦਾ ਕੀ ਹੈ ਸਰ ਇਨਵਰਟਿਡ, ਆਪਾਂ ਆਈਡੀਐਸ ਦੀ ਗੱਲ ਕਰੀਏ, ਅਗਰ ਇਸ ਸਟਰਕਚਰ ਬਾਰੇ ਗੱਲ ਕਰੀਏ, ਇਹ ਸਟਰਕਚਰ ਹੁੰਦਾ ਕੀ ਹੈ? ਇਹਨੂੰ ਕੀ ਡਿਫਾਈਨ ਕਰਾਂਗੇ?
ਬੇਸਿਕਲੀ ਇਨਵਰਟਿਡ ਡਿਊਟੀ ਸਟਰਕਚਰ ਦਾ ਮਤਲਬ ਇਹ ਹੈ, ਜੇ ਤੁਹਾਡਾ ਰਾ ਮਟੀਰੀਅਲ ਹਾਇਰ ਸਲੈਬ ਤੇ ਹੈ, ਸਪੋਜ਼ ਕਰੋ ਅਠਾਰਾਂ ਪਰਸੈਂਟ ਤੇ ਰਾ ਮਟੀਰੀਅਲ ਆ ਰਿਹਾ ਹੈ, ਪਰ ਤੁਹਾਡੀ ਫਿਨਿਸ਼ ਗੁੱਡਸ ਪੰਜ ਪਰਸੈਂਟ ਤੇ ਹੈ, ਲੋਅਰ ਸਲੈਬ ਤੇ ਹੈ, ਉਸ ਕੇਸ 'ਚ ਤੁਹਾਡੇ ਕੋਲ ਆਈਟੀਸੀ, ਜੋ ਪਿਛਲਾ ਤੁਹਾਨੂੰ ਕ੍ਰੈਡਿਟ ਆ ਰਿਹਾ, ਉਹ ਅਕਮੂਲੇਟ ਹੁੰਦਾ ਰਹਿੰਦਾ ਹੈ। ਉਹਦੇ 'ਚ ਰਿਫੰਡ ਦਾ ਮੈਕੈਨਿਜ਼ਮ ਹੁੰਦਾ ਹੈ, ਪਰ ਰਿਫੰਡ ਦੇ ਮੈਕੈਨਿਜ਼ਮ ਦੀਆਂ ਆਪਣੀਆਂ ਹੈਸਲਸ ਹੈ। ਇਸ ਕਰਕੇ ਉਹ ਜਿਹੜੀ ਇੰਡਸਟਰੀ ਦਾ ਇਨਵਰਟਿਡ ਡਿਊਟੀ ਚੋਂ ਬਾਹਰ ਆ ਗਈ, ਉਹ ਤਾਂ ਕੰਫਰਟੇਬਲ ਹੈ।
ਉਹ ਸੇਫ ਹੈ।
ਕੰਫਰਟੇਬਲ ਹੈ। ਜਿਹੜੀ ਅਹ, ਹੁਣ ਇਨਵਰਟਿਡ ਡਿਊਟੀ ਸਟਰਕਚਰ 'ਚ ਜਾ ਰਹੀ ਹੈ, ਉਹਨਾਂ ਲਈ ਇੱਕ ਨਵਾਂ ਚੈਪਟਰ ਹੈ, issue ਹੈ।
ਇੱਕ ਨਵਾਂ ਚੈਲੰਜ ਆਏਗਾ। ਸਰ, ਜਿੱਦਾਂ ਕਿ ਗੱਲ ਕਰੀਏ ਲੁਧਿਆਣਾ ਦੇ ਅਗਰ ਸਾਰੇ ਸੈਕਟਰਸ ਬਾਰੇ ਗੱਲ ਕਰੀਏ ਸਪੈਸੀਫਿਕਲੀ, ਤਾਂ ਸਭ ਤੋਂ ਪਹਿਲਾ ਸੈਕਟਰ ਗੱਲ ਕਰੀਏ ਹੋਜ਼ਰੀ ਦਾ। ਹੋਜ਼ਰੀ ਕਿੰਨੀ ਇਫੈਕਟ ਹੋਏਗੀ ਇਸ ਨਵੇਂ G S T slab ਨਾਲ?
ਬੇਸਿਕਲੀ ਮੈਂ ਹੋਜਰੀ ਇੰਡਸਟਰੀ ਨੂੰ ਤਿੰਨ ਪਾਰਟਸ ਦੇ ਵਿੱਚ ਐਕਸਪਲੇਨ ਕਰੂੰਗਾ, ਜਿਹ 'ਚ ਫਸਟ ਪਾਰਟ ਆ ਜਾਂਦਾ ਸਪਿਨਿੰਗ ਇੰਡਸਟਰੀ।
ਜੀ ਜੀ
ਅੱਜ ਤੱਕ ਇਹ ਸੀ ਜਿਹੜਾ ਸਿੰਥੈਟਿਕ ਫੈਬਰਿਕ ਜਾਂ ਮੈਨ ਮੇਡ ਫੈਬਰਿਕ, ਜਿਹਨੂੰ ਅਸੀਂ ਫਾਈਬਰ ਕਹਿ ਦਿੰਦੇ ਆ, ਜਿਹ 'ਚ ਅਕ੍ਰੈਲਿਕ ਆ ਗਿਆ, ਪੋਲਿਸਟਰ ਆ ਗਿਆ, ਨਾਈਲੋਨ ਆ ਗਿਆ, ਉਹ ਅੱਜ ਦੀ ਡੇਟ 'ਚ ਅਠਾਰਾਂ ਪਰਸੈਂਟ ਤੇ ਸੀ ਟੈਕਸ ਰੇਟ ਉਹਦੇ ਤੇ।
ਹਾਂਜੀ।
ਤੇ ਜਿਹੜੇ ਨੈਚੁਰਲ ਫੈਬਰਿਕ ਸੀ, ਕੋਟਨ, ਵੂਲਨ, ਬੈਂਬੂ, ਇਹ ਨੈਚੁਰਲ ਫੈਬਰਿਕਸ, ਇਹ ਪੰਜ ਪਰਸੈਂਟ ਤੇ ਸੀ। ਜਿਹੜੀ ਇਹ ਤੋਂ ਸਪਿਨਿੰਗ ਹੋ ਕੇ ਯਾਨ ਬਣਦੀ ਸੀ, ਜਿਹੜੀ ਮੈਨ ਮੇਡ ਯਾਨ ਜਾਂ ਬਲੈਂਡਡ ਯਾਨ, ਬਲੈਂਡਡ ਯਾਨ ਦਾ ਮਤਲਬ ਜਿਹਦੇ 'ਚ ਪੋਲਿਸਟਰ ਜ਼ਿਆਦਾ ਹੈ, cotton ਘੱਟ ਹੈ, ਬਲੈਂਡਡ ਯਾਨਸ, ਉਹ ਬਾਰਾਂ ਪਰਸੈਂਟ ਤੇ ਸੀ।
Polyester, ਜੀ। ਜੀ।
ਇਸ ਕਰਕੇ ਉਹ ਇੰਡਸਟਰੀ ਨੂੰ ਰਿਫੰਡ 'ਚ ਜਾਣਾ ਪੈਂਦਾ ਸੀ, ਕਿਉਂਕਿ ਉਹਨਾਂ ਦਾ ਰਾ ਮਟੀਰੀਅਲ ਅਠਾਰਾਂ ਪਰਸੈਂਟ ਤੇ ਸੀ, ਅੱਗੇ ਉਹਨਾਂ ਦੀ ਆਊਟਪੁੱਟ ਬਾਰਾਂ ਪਰਸੈਂਟ ਤੇ ਸੀ। ਸਿਮਿਲਰ ਸੈਕਿੰਡ ਪਾਰਟ ਹੈ ਇੰਡਸਟਰੀ ਦਾ ਫੈਬਰਿਕ ਫੈਬਰੀਕੇਸ਼ਨ, ਜਿਹਦੇ ਚ ਨਿਟਿੰਗ ਆ ਜਾਂਦੀ ਹੈ, ਵੀਵਿੰਗ ਆ ਜਾਂਦੀ ਹੈ, ਕੱਪੜਾ ਬੰਨਣਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਜੀ। ਜੀ, ਬਿਲਕੁਲ।
ਉਹ ਕੱਪੜਾ ਜਿਹੜਾ ਸੀ ਉਹ ਪੰਜ ਪਰਸੈਂਟ ਤੇ ਸੀ। ਉਹਨਾਂ ਦੇ ਕੇਸ 'ਚ ਵੀ ਇਹੀਓ ਸੀ, ਸਿੰ- ਜਿਹੜੀ ਮੈਨ ਮੇਡ ਯਾਨ ਆਂਦੀ ਸੀ, ਉਹ ਬਾਰਾਂ ਪਰਸੈਂਟ ਤੇ ਆਂਦੀ ਸੀ, ਅੱਗੇ ਉਹਨਾਂ ਦਾ ਜਿਹੜਾ ਕੱਪੜਾ ਸੀ ਪੰਜ ਪਰਸੈਂਟ ਤੇ ਸੀ, ਉਹ ਵੀ ਇਨਵਰਟਿਡ ਡਿਊਟੀ ਚ ਆਉਂਦੇ ਸੀ। ਥਰਡ ਆ ਜਾਂਦਾ ਹੈ ਗਾਰਮੈਂਟਿੰਗ ਸੈਕਸ਼ਨ। ਗਾਰਮੈਂਟਿੰਗ ਸੈਕਸ਼ਨ ਦੋ ਪਾਰਟਸ ਦੇ ਵਿੱਚ ਵੀ, ਯਾਨ ਤੋਂ ਜਿਹੜੇ ਗਾਰਮੈਂਟ ਬਣਾਉਂਦੇ ਆ, ਉਹਨਾਂ ਦੇ ਕੇਸ 'ਚ ਵੀ ਗਾਰਮੈਂਟ ਜਿਹੜਾ ਇੱਕ ਹਜ਼ਾਰ ਰੁਪਏ ਤੱਕ ਦਾ ਸੀ, ਉਹ ਪੰਜ ਪਰਸੈਂਟ ਤੇ ਸੀ।
ਪੰਜ ਪਰਸੈਂਟ, ਹਾਂ।
ਜਿਹੜਾ ਇੱਕ ਹਜ਼ਾਰ ਰੁਪਏ ਤੋਂ ਉੱਪਰ ਸੀ, ਉਹ ਬਾਰਾਂ ਪਰਸੈਂਟ ਤੇ ਸੀ।
ਬਾਰਾਂ ਪਰਸੈਂਟ।
ਮੋਸਟਲੀ ਆਪਣੀ ਇੰਡਸਟਰੀ ਜਿਹੜੀ ਲੁਧਿਆਣੇ ਦੀ ਆ, ਇੱਕ ਹਜ਼ਾਰ ਤੋਂ ਨੀਚੇ ਵਾਲੇ ਗਾਰਮੈਂਟ ਹੀ ਆਉਂਦੇ ਆ। ਉਸ ਕੇਸ ਦੇ ਵਿੱਚ ਉਹ ਵੀ ਇਨਵਰਟਿਡ ਡਿਊਟੀ ਚ ਆਉਂਦੇ ਸੀ। ਇਹ ਸਾਰਿਆਂ ਨੂੰ ਇਹ ਸੀ ਵੀ ਇਨਵਰਟਿਡ ਡਿਊਟੀ ਦਾ ਰਿਫੰਡ ਲੈਣਾ ਪੈਂਦਾ ਸੀ, ਵੀ ਪਿੱਛੋਂ ਰਾ ਮਟੀਰੀਅਲ ਦੇ ਅਕਮੂਲੇਟ ਹੋ ਜਾਂਦਾ ਸੀ ਆਈਟੀਸੀ, ਅੱਗੇ ਕਸਟਮਰ ਕਹਿੰਦਾ ਸੀ ਪ੍ਰਾਈਸ ਪੰਜ ਪਰਸੈਂਟ ਦੇ ਹਿਸਾਬ ਨਾਲ ਚਾਰਜ ਕਰੋ, ਤੇ ਉਹ ਜਿਹੜਾ ਅਕਮੂਲੇਸ਼ਨ ਦਾ ਆਪਣੀ ਇੰਪਲੀਕੇਸ਼ਨ ਸੀਗੀਆਂ, ਉਹ ਰਿਫੰਡ ਅਪਲਾਈ ਕਰਨਾ, ਉਹਦੀ ਫਾਰਮੈਲਿਟੀਜ਼ ਪੂਰੀਆਂ ਕਰਨੀਆਂ, ਡਿਪਾਰਟਮੈਂਟ ਚ ਫੋਲੋ ਅਪ ਕਰਨਾ ਤੇ ਅਲਟੀਮੇਟਲੀ ਉਹ ਰਿਫੰਡ ਮਿਲਣ ਚ। ਉਹ ਹੁਣ ਬੇਸਿਕਲੀ ਜਦੋਂ ਹੁਣ ਚੇਂਜਸ ਆਈਆਂ ਜੋ ਬਾਈ ਸਤੰਬਰ ਤੋਂ ਐਪਲੀਕੇਬਲ ਹੋਣਗੀਆਂ, ਇਹਨਾਂ ਨੇ ਫਲੈਟ ਪੰਜ ਪਰਸੈਂਟ ਕਰਤਾ at all stages, fibre stage, yarn stage, ਕੱਪੜੇ ਦੀ ਸਟੇਜ ਤੇ ਗਾਰਮੈਂਟਿੰਗ।
ਜੀ। All five percent.
ਗਾਰਮੈਂਟਿੰਗ ਵਿੱਚ ਇੱਕ ਚੇਂਜ ਹੈ, ਅਪ ਟੂ ਪੱਚੀ ਸੌ ਰੁਪਏ ਤੱਕ ਪਰ ਪੀਸ ਜਿਹੜਾ ਉਹ ਪੰਜ ਪਰਸੈਂਟ ਤੇ, ਉਸ ਤੋਂ ਬਾਅਦ ਉੱਪਰ ਅਠਾਰਾਂ ਪਰਸੈਂਟ ਤੇ ਹੈ।
Okay.
ਉਹ ਸਿਰਫ ਬੜੇ ਬ੍ਰਾਂਡ ਆਪਾਂ ਕਹਿ ਸਕਦੇ ਅਠਾਰਾਂ ਪਰਸੈਂਟ ਵਾਲੀ ਸਲੈਬ 'ਚ ਤਾਂ ਉਹੀਓ ਜਾਣਗੇ, ਅਦਰਵਾਈਜ਼ ਉਹ ਫਲੈਟ ਹੋਣ ਨਾਲ ਹੁਣ ਫਰਦਰ ਤੋਂ ਉਹ ਇਨਵਰਟਿਡ ਡਿਊਟੀ ਸਟਰਕਚਰ 'ਚ ਬਾਹਰ ਆ ਜਾਣਗੇ।
ਉਹੀ ਜਾਣਗੇ। ਹੂੰ
ਉਹਦੇ ਦੋ ਫਾਇਦੇ ਹੈ ਇੰਡਸਟਰੀ ਨੂੰ ਜੋ ਮੈਂ ਫੀਲ ਕਰਦਾ।
ਜੀ ਜੀ ਹੂੰ
ਇੱਕ ਤਾਂ ਉਹਨਾਂ ਦੀ ਵਰਕਿੰਗ ਕੈਪੀਟਲ ਰਿਕੁਆਇਰਮੈਂਟ ਰਿਡਿਊਸ ਹੋ ਜੂ। ਅੱਗੇ ਉਹਨਾਂ ਨੂੰ ਅਠਾਰਾਂ ਪਰਸੈਂਟ ਤੇ ਇਨਵੈਸਟਮੈਂਟ ਕਰਨੀ ਪੈਂਦੀ ਸੀ ਜਾਂ ਬਾਰਾਂ ਪਰਸੈਂਟ ਤੇ ਇਨਵੈਸਟਮੈਂਟ ਕਰਨੀ ਪੈਂਦੀ ਸੀ, ਮਿਲਦਾ ਪੰਜ ਪਰਸੈਂਟ ਸੀ ਅਲਟੀਮੇਟਲੀ, ਬਾਕੀ ਗਵਰਨਮੈਂਟ ਤੋਂ ਲੈਣਾ ਪੈਂਦਾ ਸੀ।
ਪੰਜ ਪਰਸੈਂਟ ਸੀਗਾ। ਹੂੰ
ਹੁਣ ਉਹਨਾਂ ਦੀ ਅਠਾਰਾਂ ਪਰਸੈਂਟ ਤੋਂ ਜੇ ਪੰਜ ਪਰਸੈਂਟ ਤੇ ਆ ਜੂ, ਉਹਨਾਂ ਦੀ ਇਨਵੈਸਟਮੈਂਟ ਰਿਡਿਊਸ ਹੋ ਜੂ। ਸੈਕਿੰਡ, ਉਹ ਜਿਹੜੇ ਰਿਫੰਡ ਦੇ ਹੈਸਲਸ ਹੈ ਉਸ ਤੋਂ ਬਾਹਰ ਆ ਜਾਣਗੇ।
ਹੂੰ ਹੂੰ ਹੂੰ
ਮਤਲਬ ਹੋਜਰੀ ਇੰਡਸਟਰੀ ਲਈ ਮੈਂ ਇਹਨੂੰ ਪੋਜ਼ਿਟਿਵ ਮੰਨਦਾ।
ਪੋਜ਼ਿਟਿਵ ਮੰਨਦੇ ਹੋ ਤੁਸੀਂ।
ਹਾਂਜੀ,
ਸਰ, ਜੇਕਰ ਆਈਡੀਐਸ ਦੀ ਅਗਰ ਗੱਲ ਕਰੀਏ ਆਪਾਂ, ਇਹ ਪੂਰੇ ਸਟਰਕਚਰ ਦੀ ਗੱਲ ਕਰੀਏ, ਜਿੱਦਾਂ ਤੁਸੀਂ ਕਿਹਾ ਕਿ ਰਿਫੰਡ ਆਂਦਾ ਹੈ, ਰਿਟਰਨ ਆਂਦਾ, ਇਸ ਪੂਰੇ ਪ੍ਰੋਸੈਸ ਨੂੰ ਵੀ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ?
ਬੇਸਿਕਲੀ ਲਾ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਰਿਫੰਡ ਫਾਈਲ ਕਰਤਾ, ਵਿਦਇਨ ਸੱਠ ਡੇਜ਼ ਗਵਰਨਮੈਂਟ ਨੇ ਰਿਫੰਡ ਦੇਣਾ ਹੈ।
ਦੋ ਮਹੀਨੇ ਤੋਂ ਬਾਅਦ ਮਤਲਬ, ਰਾਈਟ ਰਾਈਟ
ਦੋ ਮਹੀਨੇ, ਹਾਂ। ਮਤਲਬ ਜਦੋਂ ਤੁਸੀਂ ਰਿਟਰਨ ਭਰਦੇ ਹੋ, ਬੇਸਿਕਲੀ ਇੱਕ ਮੰਥ ਦੀ ਰਿਟਰਨ ਅਗਲੀ ਵੀਹ ਵੀਹ ਤਰੀਕ ਤੱਕ ਜਾਂਦੀ ਹੈ। ਵੀਹ ਤਰੀਕ ਤੋਂ ਬਾਅਦ ਤੁਹਾਡਾ ਅਕਾਊਂਟੈਂਟ ਤਿਆਰ ਕਰੂਗਾ ਫਾਈਲ। ਸਪੋਜ਼ ਕਰੋ ਮੈਂ ਕਹਿੰਦਾ ਬਹੁਤ ਫਾਸਟ ਹੈ, ਉਹ ਦਸ ਦਿਨਾਂ 'ਚ ਤਿਆਰ ਕਰੂ, ਮਤਲਬ ਉਹ ਤੀਹ ਦਿਨਾਂ 'ਚ ਉਹਨੇ ਰਿਫੰਡ ਫਾਈਲ ਕਰਤਾ, ਉਸ ਤੋਂ ਬਾਅਦ ਸੱਠ ਦਿਨ, ਮਤਲਬ ਤਿੰਨ ਮਹੀਨੇ ਦਾ ਮਿਨੀਮਮ ਸਰਕਲ ਅਸੀਂ ਲੈ ਕੇ ਚੱਲਦੇ ਹਾਂ ਵੀ ਤਿੰਨ ਮਹੀਨੇ 'ਚ ਰਿਫੰਡ ਆਊਗਾ।
ਰਾਈਟ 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 ਤਾਂ ਇਹਦਾ ਮਤਲਬ ਅਗਰ ਉਹ ਵਿੱਚੇ ਕੋਈ ਅਗਰ ਆਪਣਾ ਕੋਈ ਵਿਆਜ ਵੀ ਲਗਾਉਂਦਾ ਸੀਗਾ, ਉਹ ਵੀ ਉਹਨਾਂ ਨੂੰ ਕਾਫੀ ਜ਼ਿਆਦਾ, ਮਤਲਬ ਇਨ ਦਾ ਸੈਂਸ ਯੂਜ਼ਰਸ ਲਈ ਇਹਦੇ ਇਹਦਾ ਕੋਈ ਫਾਇਦਾ ਹੋਏਗਾ, ਅਲਟੀਮੇਟ ਯੂਜ਼ਰਸ?
ਅਲਟੀਮੇਟਲੀ ਯੂਜ਼ਰਸ ਲਈ ਵੀ ਇਹਦਾ ਬੈਨੀਫਿਟ ਜਾਊਗਾ ਬੇਸਿਕਲੀ, ਕਿਉਂ ਰਿਡਿਊਸ ਹੋ ਰਹੀ ਹੈ ਸਲੈਬਸ ਜਿੱਥੇ, ਉੱਥੇ ਅਲਟੀਮੇਟਲੀ ਆਈਟਮ ਸਸਤੀ ਹੋਣੀ ਚਾਹੀਦੀ ਹੈ।
ਹੂੰ ਹੂੰ ਸਸਤੀਆਂ ਹੋਣਗੀਆਂ। ਤਾਂ ਕੀ ਹੋ ਗਿਆ ਅੱਗੇ ਆਉਣ ਵਾਲੇ ਟਾਈਮ 'ਚ ਸਪਟੈਂਬਰ ਤੋਂ ਬਾਅਦ ਦੇਖਾਂਗੇ ਕਿ ਕਈ ਕਈ ਚੀਜ਼ਾਂ ਦੇ ਅੰਦਰ ਚੀਜ਼ਾਂ ਸਸਤੀਆਂ ਹੋਣਗੀਆਂ?
ਹਾਂਜੀ, ਬਿਲਕੁਲ ਬਿਲਕੁਲ ਇਫੈਕਟ ਆਊ।
ਲੇਕਿਨ ਜਿਨ੍ਹਾਂ ਨੇ ਆਲਰੇਡੀ ਪਰਚੇਜ਼ਿੰਗ ਕੀਤੀ ਹੋਈ ਹੈ ਤੇ ਉਹਨਾਂ ਨੇ ਤਾਂ ਪੁਰਾਣੇ ਅਠਾਰਾਂ ਪਰਸੈਂਟ ਦੇ ਹਿਸਾਬ ਨਾਲ ਕੀਤੀ ਹੋਈ ਹੈ, ਲੇਕਿਨ ਅੱਜ ਜਿਹੜਾ ਤੁਸੀਂ ਕਿਹਾ ਕਿ ਫਲੈਟ ਪੰਜ ਪਰਸੈਂਟ ਹੋ ਗਿਆ, ਉਹਦੇ ਅੰਦਰ ਕਿੰਨਾ ਕਿਵੇਂ ਅਕੋਮੋਡੇਸ਼ਨ ਹੋਏਗੀ ਉਸ ਚੀਜ਼ ਦੀ?
ਉਹਦੇ 'ਚ ਬੇਸਿਕਲੀ ਅੱਗੇ ਤਾਂ ਰੇਟ ਰਿਡਿਊਸ ਹੋ ਜਾਣਗੇ, ਜਿਹੜਾ ਡਿਫਰੈਂਸ ਹੈ ਉਹ ਗਵਰਨਮੈਂਟ ਤੋਂ ਕਲੇਮ ਕਰਨਗੇ ਜੋ ਆਲਰੇਡੀ ਕਰ ਰਹੇ ਸੀ, ਜੋ ਆਲਰੇਡੀ ਕਰ ਰਹੇ ਸੀ ਉਸੇ ਹਿਸਾਬ ਨਾਲ ਗਵਰਨਮੈਂਟ ਤੋਂ ਕਲੇਮ ਕਰਨਗੇ।
ਅ ਜੀ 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 ਜੀ
ਪਰ ਇਹ ਹੈ ਵੀ ਜਿਵੇਂ ਗਾਰਮੈਂਟ ਦੇ ਵਿੱਚ ਅੱਗੇ ਇੱਕ ਹਜ਼ਾਰ ਰੁਪਏ ਤੱਕ ਸੀ ਪੰਜ ਪਰਸੈਂਟ, ਹੁਣ ਪੱਚੀ ਸੌ ਰੁਪਏ ਤੱਕ ਪੰਜ ਪਰਸੈਂਟ ਹੈ, ਤਾਂ ਉਹਦਾ ਇੰਪੈਕਟ ਮਾਰਕੀਟ 'ਚ ਪੋਜ਼ਿਟਿਵ ਆਉਣਾ ਚਾਹੀਦਾ ਫੋਰ ਦੀ ਕੰਜ਼ਿਊਮਰਸ।
ਜੀ ਜੀ ਬਿਲਕੁਲ ਬਿਲਕੁਲ ਫॉर ਦੀ, ਹਾਂ ਬਿਲਕੁਲ ਸਰ, ਕੰਜ਼ਿਊਮਰਸ ਬਾਰੇ ਗੱਲ ਕਰਨਾ ਬਹੁਤ ਜ਼ਰੂਰੀ, ਕਿਉਂਕਿ ਅਲਟੀਮੇਟਲੀ ਫਾਈਨਲ ਪ੍ਰੋਡਕਟ ਜਿਹੜਾ ਹੈ ਕੰਜ਼ਿਊਮਰ ਨੇ ਹੀ ਕੰਜ਼ਿਊਮ ਕਰਨਾ ਹੈ, ਤੇ ਕੰਜ਼ਿਊਮਰਸ ਨੂੰ ਆਪਣਾ ਪਤਾ ਹੋਣਾ ਚਾਹੀਦਾ ਕਿ ਸਾਨੂੰ ਇਸ ਚੀਜ਼ ਤੋਂ ਫਾਇਦਾ ਹੋਏਗਾ ਕਿ ਨੁਕਸਾਨ ਹੋਏਗਾ, ਤੇ ਹੋਜ਼ਰੀ ਇੰਡਸਟਰੀ ਕੰਜ਼ਿਊਮਰਸ ਲਈ ਫਾਇਦੇਮੰਦ ਰਹੇਗੀ, ਪੋਜ਼ਿਟਿਵ ਰਹੇਗੀ, ਹਾਂ, ਸਭ ਦੇ ਲਈ ਵੀ।
ਹਾਂਜੀ ਹਾਂਜੀ, ਹਾਂ, ਪੋਜ਼ਿਟਿਵ ਇੰਡਸਟਰੀ ਲਈ ਵੀ ਤੇ ਕੰਜ਼ਿਊਮਰਸ ਲਈ ਵੀ।
ਜੇਕਰ ਗੱਲ ਕੀਤੀ ਜਾਏ ਸੈਕਿੰਡ ਇੰਡਸਟਰੀ ਬਾਰੇ ਪੁੱਛੇ, ਜੋ ਕਿ ਬਹੁਤ ਜ਼ਿਆਦਾ ਹੱਬ ਹੈ ਆਪਣੀ ਲੁਧਿਆਣਾ ਦਾ, ਉਹ ਹੈ ਸਾਈਕਲ ਔਰ ਸਾਈਕਲ ਦੇ ਪਾਰਟਸ। ਇਹਦੇ ਬਾਰੇ ਸਰ ਕਿੰਨੀ ਸਲੈਬ ਡਿਸਾਈਡ ਹੋਈ ਹੈ ਤੇ ਉਹਦੇ ਨਾਲ ਕੀ ਇਫੈਕਟ ਪੜੇਗਾ ਸਾਈਕਲ ਇੰਡਸਟਰੀ ਨੂੰ?
ਐਟ ਪ੍ਰੈਜ਼ੈਂਟ ਜਿਹੜਾ ਸਾਈਕਲ ਤੇ ਸਾਈਕਲ ਪਾਰਟਸ ਦਾ ਰੇਟ ਹੈ ਉਹ ਬਾਰਾਂ ਪਰਸੈਂਟ ਹੈ, ਪਰ ਉਹਦਾ ਜਿਹੜਾ ਰਾ ਮਟੀਰੀਅਲ ਹੈ, raw material basic steel, ਕੈਮੀਕਲਸ, ਉਹਨਾਂ ਦੇ ਕੋਈ ਜ਼ਿੰਕ ਯੂਜ਼ ਕਰਦਾ ਜ਼ਿੰਕ ਪਲੇਟਿੰਗ 'ਚ ਜਾਂ ਪਲਾਸਟਿਕ ਯੂਜ਼ ਹੁੰਦਾ ਹੈ ਕਿਤੇ, ਉਹ ਸਾਰਾ ਅਠਾਰਾਂ ਪਰਸੈਂਟ 'ਚ ਹੈ।
ਜੀ ਠੀਕ ਹੈ।
ਐਟ ਪ੍ਰੈਜ਼ੈਂਟ ਤਾਂ ਇਹਨਾਂ ਦੀ ਵੈਲਿਊ ਐਡੀਸ਼ਨ ਇੰਨੀ ਸੀ ਵੀ ਉਹਨਾਂ ਨੂੰ ਰਿਫੰਡ 'ਚ ਜ਼ਿਆਦਾ ਨਹੀਂ ਆਉਂਦੇ ਸੀ। ਕੁਛ ਆਂਦੀ ਸੀ ਇੰਡਸਟਰੀਜ਼, ਹਰ ਦੀ ਵੈਲਿਊ ਐਡੀਸ਼ਨ ਹੈ, ਹਰ ਦੀ ਵੀ ਕਿੰਨੀ ਵੈਲਿਊ ਐਡੀਸ਼ਨ ਹੈ।
ਜੀ।
ਕੁਝ ਜਣੇ ਰਿਫੰਡ ਚ ਆਉਂਦੇ ਸੀ, ਕੁਝ ਜਣੇ ਨਹੀਂ ਆਉਂਦੇ ਸੀ। ਹੁਣ ਬਾਈ ਸਤੰਬਰ ਤੋਂ ਸਾਈਕਲ ਤੇ ਸਾਈਕਲ ਪਾਰਟਸ ਦਾ ਰੇਟ ਹੋ ਰਿਹਾ ਬਾਰਾਂ ਤੋਂ ਪੰਜ, ਪੰਜ ਪਰਸੈਂਟ।
ਓਕੇ।
ਹੁਣ ਉਹਨਾਂ ਨੂੰ ਇਹ ਰਿਫੰਡ ਵਾਲੇ ਮੈਕੈਨਿਜ਼ਮ 'ਚ ਆਣਾ ਹੀ ਪਊਗਾ।
ਆਣਾ ਹੀ ਪਏਗਾ। ਤੁਹਾਡਾ ਆਈਡੀਐਸ ਫੇਵਰਿਟ ਵਰਡ।
I D S।
ਠੀਕ ਹੈ ਸਰ, ਮਤਲਬ ਉਹਨਾਂ ਨੂੰ ਇਸ ਇਸ ਸਿਸਟਮ ਦੇ ਅੰਦਰ ਪੈਣਾ ਹੀ ਪਏਗਾ ਔਰ ਫਿਰ ਆਪਣੀ ਰਿਟਰਨਸ ਜਿਹੜੀਆਂ ਨੇ, ਜਿਸ ਹਿਸਾਬ ਨਾਲ ਉਹ ਫਾਈਲ ਕਰਦੇ ਨੇ, ਮਤਲਬ ਉਹਨਾਂ ਦੀ ਫਿਰ ਹੁਣ ਸਟਰਕਚਰਲ ਇਨਵੋਲਵਮੈਂਟ ਵੱਧ ਜਾਏਗੀ।
ਹਾਂਜੀ। ਹਾਂ, ਉਹਨਾਂ ਦੀ ਪ੍ਰਾਈਸਿੰਗ ਵੀ ਦੁਬਾਰਾ, ਜੇ ਕੰਜ਼ਿਊਮਰ ਦੇ ਐਂਗਲ ਤੋਂ ਦੇਖੀਏ, ਪ੍ਰਾਈਸਿੰਗ ਦੁਬਾਰਾ ਡਿਸਾਈਡ ਹੋਊਗੀ ਕਿ ਉਹ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋ ਰਿਹਾ, ਅਲਟੀਮੇਟਲੀ ਕੰਜ਼ਿਊਮਰ ਨੂੰ ਬੈਨੀਫਿਟ ਪਾਸ ਹੋਣਾ ਹੋਊਗਾ ਉਸ ਚੀਜ਼ ਦਾ।
ਜੀ। ਜੀ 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 ਜੀ
ਤੇ ਗਵਰਨਮੈਂਟ ਤੋਂ ਬਾਕੀ ਰਿਫੰਡ ਵਾਲੀ ਹੈਸਲ ਉਹਨਾਂ ਲਈ ਇੰਕਰੀਜ਼ ਹੋ ਗਈ ਹੈ, ਵਰਕਿੰਗ ਕੈਪੀਟਲ ਰਿਕੁਆਇਰਮੈਂਟ ਉਹਨਾਂ ਦੀ ਵੱਧ ਗਈ ਹੈ।
ਇਨਕਰੀਜ਼ ਹੋ ਗਈ। ਜੀ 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 ਤਾਂ ਮਤਲਬ ਜੇਕਰ ਗੱਲ ਕਰੀਏ ਉਹਨਾਂ ਦੀ ਇੰਟਰਨਲ ਮੈਨੇਜਮੈਂਟ ਔਰ ਉਹਨਾਂ ਦਾ ਵਰਕ ਵੱਧ ਗਿਆ, ਲੇਕਿਨ ਜੇਕਰ ਗੱਲ ਕਰੀਏ ਕੰਜ਼ਿਊਮਰ ਨੂੰ ਤਾਂ ਆਉਣ ਵਾਲੇ ਸਮੇਂ 'ਚ ਸਾਈਕਲ ਸਸਤੀ ਮਿਲੂਗੀ ਹੁਣ।
ਆਪਾਂ ਸਸਤੀ ਮਿਲਣੀ ਚਾਹੀਦੀ।
ਠੀਕ ਹੈ ਜੀ, ਉਹਨਾਂ ਦੇ ਪਾਰਟਸ ਵੀ ਸਸਤੇ ਮਿਲਣਗੇ।
ਸਸਤੇ, ਹਾਂਜੀ।
ਜੇਕਰ ਗੱਲ ਕਰੀਏ, ਕਿਉਂਕਿ ਪੰਜਾਬ ਔਰ ਲੁਧਿਆਣਾ ਜੇਕਰ ਗੱਲ ਕਰੀਏ ਤੇ it is an agricultural state, ਇਹ ਆਪਣੀ ਖੇਤੀਬਾੜੀ ਤੋਂ ਸੰਬੰਧਿਤ ਰੱਖਦੀ ਹੈ ਔਰ ਖੇਤੀਬਾੜੀ ਦੇ ਵੀ ਪਾਰਟ ਜਿਹੜੇ ਨੇ, ਟਰੈਕਟਰਸ ਹੋ ਗਏ, ਟਰੈਕਟਰਸ ਦੇ ਸਾਰੇ ਪਾਰਟਸ ਹੋ ਗਏ ਨੇ, ਉਹਦੇ ਅੰਦਰ ਜੇਕਰ ਗੱਲ ਕਰੀਏ ਸਪੈਸੀਫਿਕਲੀ ਤੇ ਇਹਦੇ ਅੰਦਰ ਕਿੰਨਾ ਕੁ GST ਲੱਗਿਆ, ਪਹਿਲੇ ਕਿੰਨਾ ਸੀਗਾ ਤੇ ਹੁਣ ਕਿੰਨਾ ਆਇਆ?
ਬੇਸਿਕਲੀ ਹਜੇ ਤੱਕ ਐਗਰੀਕਲਚਰ ਇੰਪਲੀਮੈਂਟਸ, ਉਹਦੇ ਪਾਰਟਸ, ਟਰੈਕਟਰ it's parts, ਇਹ ਸਾਰੇ ਅ, ਸੀਗੀ ਬਾਰਾਂ ਪਰਸੈਂਟ ਤੇ।
ਜੀ ਹਾਂਜੀ।
ਹੁਣ ਇਹਨਾਂ ਦੀ ਵੀ ਸਲੈਬ ਚੇਂਜ ਹੋ ਕੇ ਪੰਜ ਪਰਸੈਂਟ ਹੋ ਰਹੀ ਹੈ, ਪਰ ਇਹਨਾਂ ਦੇ ਕੇਸ 'ਚ ਵੀ ਸੇਮ ਉਹੀਓ ਇਸ਼ੂ ਆ ਰਿਹਾ ਆਈਡੀਐਸ, ਕਿਉਂਕਿ ਬੇਸਿਕ ਸਟੀਲ, ਕੈਮੀਕਲਸ ਤੇ ਪਲੱਸ ਜਿਹੜੇ ਪਲਾਸਟਿਕਸ ਆਈਟਮਸ ਹੈ, ਉਹ ਸੇਮ ਅਠਾਰਾਂ ਪਰਸੈਂਟ ਤੇ ਹੀ ਹੈ। ਫਾਈਨਲ ਪ੍ਰੋਡਕਟ ਪੰਜ ਪਰਸੈਂਟ ਤੇ ਜਾਊਗਾ ਤੇ ਇਹਨਾਂ ਨੂੰ ਵੀ ਰਿਫੰਡ ਦੇ ਮੈਕੈਨਿਜ਼ਮ 'ਚ ਜਾਣਾ ਪਊਗਾ।
ਜੇਕਰ ਅੱਜ ਦੀ ਗੱਲ ਕਰੀਏ, ਟਰੈਕਟਰ ਅੱਜ ਕਿੰਨੀ ਵੈਲਿਊ ਦਾ ਹੋਏਗਾ ਤੇ ਅਗਰ ਬਾਈ ਸਤੰਬਰ ਤੋਂ ਬਾਅਦ ਉਹੀ ਟਰੈਕਟਰ ਕਿੰਨੇ ਕਿੰਨੇ ਅਮਾਉਂਟ 'ਚ ਇੱਕ ਕੰਜ਼ਿਊਮਰ ਨੂੰ ਮਿਲੂਗਾ?
ਬੇਸਿਕਲੀ ਆਪਾਂ ਇਹ ਕਹੀਏ ਸੱਤ ਪਰਸੈਂਟ ਦਾ ਬੈਨੀਫਿਟ ਆ ਰਿਹਾ ਗਵਰਨਮੈਂਟ ਵੱਲੋਂ, ਬਾਰਾਂ ਤੋਂ ਪੰਜ ਹੋ ਰਿਹਾ, ਸੱਤ ਪਰਸੈਂਟ ਦਾ ਇਫੈਕਟ ਆ ਰਿਹਾ।
ਹੂੰ ਜੀ।
ਹੁਣ ਅਲਟੀਮੇਟਲੀ ਕੰਪਨੀਜ਼ ਆਪਣੀਆਂ ਕੈਲਕੂਲੇਸ਼ਨਸ ਕਰਨਗੀਆਂ ਵੀ ਜਿਹੜਾ ਉਹਨਾਂ ਕੋਲ ਅਕਮੂਲੇਟਡ ਆਈਟੀਸੀ ਹੋਊ, ਜਿਹਦਾ ਰਿਫੰਡ ਆਈਡੀਐਸ ਚ ਆਊ, ਉਹਨੂੰ ਕਿੰਨਾ ਟਾਈਮ ਲੱਗੂਗਾ, ਉਹ 'ਤੇ ਕਿੰਨੀ ਵਰਕਿੰਗ ਕੈਪੀਟਲ ਉਹਨਾਂ ਦੀ ਇਨਵੈਸਟਮੈਂਟ ਹੈ ਜਾਂ ਇੰਟਰਸਟ ਦੀ ਕਿੰਨੀ ਇਨਵੈਸਟਮੈਂਟ ਹੈ, ਉਹਦੇ ਹਿਸਾਬ ਨਾਲ ਉਹ ਕੈਲਕੂਲੇਸ਼ਨ ਕਰਕੇ ਫਾਈਨਲ ਇਫੈਕਟ ਮਾਰਕੀਟ 'ਚ ਆਊਗਾ।
ਜੀ। ਮਤਲਬ ਆਉਣ ਵਾਲੇ ਸਮੇਂ 'ਚ ਟਰੈਕਟਰ ਸਸਤੇ ਹੋ ਸਕਦੇ ਨੇ?
ਹਾਂਜੀ ਹਾਂਜੀ ਬਿਲਕੁਲ ਹੋ ਸਕਦਾ।
ਬਹੁਤ ਜ਼ਿਆਦਾ ਡਿਫਰੈਂਸ ਆਊਗਾ ਕਿ ਨਾਰਮਲ ਡਿਪੈਂਡ ਕਰੇਗਾ ਕੰਪਨੀ ਟੂ ਕੰਪਨੀ?
ਬੇਸਿਕਲੀ ਜੇ ਆਪਾਂ ਕਹੀਏ ਸੱਤ ਪਰਸੈਂਟ, ਸੱਤ ਪਰਸੈਂਟ ਦੇ ਵਿੱਚੋਂ ਸੌ ਪਰਸੈਂਟ ਤਾਂ ਨਹੀਂ ਸੱਤ ਪਰਸੈਂਟ ਪਾਸ ਹੋਣਾ ਹੋਊਗਾ, ਕਿ ਕੁਝ ਜੋ ਉਹਨਾਂ ਦੀ ਵਰਕਿੰਗ ਕੈਪੀਟਲ ਦੀ ਰਿਕੁਆਇਰਮੈਂਟਸ 'ਚ ਇੰਟਰਸਟ ਲਾਇਬਿਲਿਟੀਜ਼ ਹੈ, ਉਹ ਰਿਡਿਊਸ ਕਰਨਗੇ ਹੀ ਕਰਨਗੇ ਇੰਡਸਟਰੀਜ਼ ਵਾਲੇ।
ਜੇਕਰ ਗੱਲ ਕਰੀਏ ਇਹ ਸਾਰੀਆਂ ਚੀਜ਼ਾਂ ਨੂੰ ਪੈਕ ਕਰਨ ਲਈ ਇੱਕ ਪੈਕੇਜਿੰਗ ਮਟੀਰੀਅਲ ਚਾਹੀਦਾ ਹੋਏਗਾ ਔਰ ਇਹ ਪੈਕੇਜਿੰਗ ਇੰਡਸਟਰੀ ਵੀ ਬਹੁਤ ਵੱਡੀ ਇੰਡਸਟਰੀ ਹੈ, ਉਹਦੇ ਤੇ ਕੀ ਇਫੈਕਟ ਪਏਗਾ GST ਦਾ? ਉਹ ਕਿਹੜੀ ਸਲੈਬ 'ਚ ਸੀਗਾ ਔਰ ਹੁਣ ਕਿਹੜੀ ਸਲੈਬ 'ਚ ਆ ਗਿਆ?
ਪੈਕੇਜਿੰਗ ਇੰਡਸਟਰੀ ਨੂੰ ਕਹਿ ਦਈਏ ਸੈਟਬੈਕ ਮਿਲਿਆ।
ਓ
ਬੇਸਿਕਲੀ ਮੈਂ ਇਹ ਕਹੂੰਗਾ ਸੈਟਬੈਕ ਮਿਲਿਆ।
ਹੂੰ ਉਹ ਕਿੱਦਾਂ ਸਰ?
ਬੇਸਿਕਲੀ ਹਜੇ ਤੱਕ ਕੀ ਸੀ, ਪੇਪਰ ਤੇ ਪੇਪਰ ਬੋਰਡ ਜਿਹੜਾ ਉਹਨਾਂ ਦਾ ਰਾ ਮਟੀਰੀਅਲ ਆ, ਉਹ ਬਾਰਾਂ ਪਰਸੈਂਟ ਤੇ ਸੀ।
ਠੀਕ ਹੈ ਸਰ।
ਉਹ ਅੱਗੇ ਉਹਨਾਂ ਦੇ ਜਿਹੜੇ ਕਾਰਟੂਨ ਸੀ, ਕਾਫੀ ਦੇਰ ਅਠਾਰਾਂ ਪਰਸੈਂਟ ਤੇ ਰਹੇ। ਉਹਨਾਂ ਨੇ ਬੜਾ ਰਿਪਰੈਜ਼ੈਂਟ ਕਰਕੇ ਉਹਨੂੰ ਬਾਰਾਂ ਪਰਸੈਂਟ ਤੇ ਲਿਆ ਸੀ ਵੀ ਐਟ ਪਾਰ ਆ ਜਾਈਏ ਅਸੀਂ। ਹੁਣ ਗਵਰਨਮੈਂਟ ਕੀ ਬਾਈ ਸਤੰਬਰ ਤੋਂ ਜਿਹੜਾ ਇੰਪਲੀਮੈਂਟ ਹੋ ਰਿਹਾ, ਪੇਪਰ ਤੇ ਪੇਪਰ ਪੈਕੇਜਿੰਗ ਜਾ ਰਹੀ ਹੈ ਅਠਾਰਾਂ ਪਰਸੈਂਟ ਤੇ, ਫਰੋਮ ਬਾਰਾਂ ਟੂ ਅਠਾਰਾਂ ਪਰਸੈਂਟ।
ਓਕੇ ਬਾਰਾਂ ਤੋਂ ਫਿਰ ਵੱਧ ਕੇ ਉਹਨਾਂ ਦੇ ਲਈ ਅਠਾਰਾਂ ਪਰਸੈਂਟ ਹੋ ਜਾਊਗੀ।
ਅਠਾਰਾਂ ਪਰਸੈਂਟ ਹੋ ਜੂ। ਤੇ ਜੇ ਉਹ ਉਹਨਾਂ ਦਾ ਫਾਈਨਲ ਪ੍ਰੋਡਕਟ ਹੈ, cartoons, every type of cartoons, ਮਤਲਬ ਉਹਦੇ ਚ ਡੁਪਲੈਕਸ ਕਾਰਟੂਨ ਲੈ ਲਈਏ ਚਾਹੇ ਕੋਰੂਗੇਟਡ ਕਾਰਟੂਨਸ ਲੈ ਲਈਏ, ਉਹ ਸਾਰੇ ਪੰਜ ਪਰਸੈਂਟ ਤੇ ਆ ਰਹੇ ਹੈ। ਮਤਲਬ ਹੁਣ ਉਹਦੇ ਚ ਬੇਸਿਕਲੀ ਮਾਰਕੀਟ ਚ ਕਸਟਮਰ ਤਾਂ ਇਹ ਕਹੂਗਾ, ਜਿਨ੍ਹਾਂ ਨੂੰ ਪੈਕੇਜਿੰਗ ਦੇ ਰਹੇ ਆ, ਵੀ ਬਾਰਾਂ ਤੋਂ ਪੰਜ ਹੋ ਗਿਆ, ਵੀ ਸਾਨੂੰ ਸੱਤ ਪਰਸੈਂਟ ਦਾ ਬੈਨੀਫਿਟ ਦਿਓ।
ਹਾਂਜੀ। ਬੈਨੀਫਿਟ ਦਿਓ, ਸਹੀ ਗੱਲ ਹੈ।
ਅਲਟੀਮੇਟਲੀ ਉਹਨਾਂ ਦੀ ਵਰਕਿੰਗ ਕੈਪੀਟਲ ਰਿਕੁਆਇਰਮੈਂਟ ਇਨਕਰੀਜ਼ ਹੋ ਗਈ, ਉਹ ਬਾਰਾਂ ਤੋਂ ਵੀ ਅਠਾਰਾਂ ਹੋ ਗਈ। ਹੁਣ ਉਹਨਾਂ ਅਲਟੀਮੇਟਲੀ ਰਿਫੰਡ ਤਾਂ ਮਿਲੂਗਾ, ਪਰ ਉਹੀ ਉਹ ਰਿਫੰਡ ਦਾ ਜਿਵੇਂ ਮੈਂ ਦੱਸਿਆ, ਉਹਦੀਆਂ ਆਪਣੀਆਂ ਹੈਸਲਸ ਹੈ।
ਛੇ ਪਰਸੈਂਟ ਵੱਧ ਗਈ। ਹਮ, ਤੇ ਪਰ ਜੇਕਰ ਗੱਲ ਕਰੀਏ ਫਾਈਨਲ ਪ੍ਰੋਡਕਟ, ਕਿਉਂਕਿ ਜਿ- ਜਿੱਦਾਂ ਕਿ ਤੁਸੀਂ ਕਿਹਾ ਕਿ ਉਹਨਾਂ ਦੀ ਵਰਕਿੰਗ ਕੈਪੀਟਲ ਵੱਧ ਗਈ, ਬਾਰਾਂ ਤੋਂ ਅਠਾਰਾਂ ਪਰਸੈਂਟ ਹੋ ਗਈ, ਲੇਕਿਨ ਕੰਜ਼ਿਊਮਰ ਤਾਂ ਡਿਮਾਂਡ ਕਰੇਗਾ ਕਿ ਸਾਨੂੰ ਬਾਰਾਂ ਤੋਂ ਪੰਜ ਪਰਸੈਂਟ, that ਮੀਨ ਸੱਤ ਪਰਸੈਂਟ ਦਾ ਸਾਨੂੰ ਫਾਇਦਾ ਮਿਲਣਾ ਚਾਹੀਏ। ਫਾਈਨਲ ਪ੍ਰੋਡਕਟ ਕਾਰਟਨਸ ਔਰ ਕਾਰਟਨ ਜਾਂ ਪੈਕੇਜਿੰਗ ਮਟੀਰੀਅਲ ਦਾ ਆਮ ਕੰਜ਼ਿਊਮਰਸ ਨੂੰ ਕਿੱਦਾਂ ਕੋਈ ਦਾ ਬੈਨੀਫਿਟ ਮਿਲੇਗਾ?
ਬੇਸਿਕਲੀ ਜਿਹੜਾ ਮੋਸਟਲੀ ਲੁਧਿਆਣਾ ਦੀ ਇੰਡਸਟਰੀ ਨੂੰ ਦੇਖੀਏ, ਕਾਰਟੂਨ ਜਾ ਰਿਹਾ ਹੋਜਰੀ 'ਚ ਜਾ ਰਿਹਾ ਪੈਕੇਜਿੰਗ ਲਈ, ਜਾਂ ਸਾਈਕਲ 'ਚ ਜਾ ਰਿਹਾ ਜਾਂ ਸੂਇੰਗ ਮਸ਼ੀਨ 'ਚ ਜਾ ਰਿਹਾ, ਸਾਰਿਆਂ ਨੂੰ ਜਾ ਰਿਹਾ।
ਸਾਈਕਲ 'ਚ ਜਾ ਰਿਹਾ, ਹਾਂਜੀ। ਹਾਂਜੀ। ਜੀ
ਅਲਟੀਮੇਟਲੀ ਰੇਟ ਰਿਡਿਊਸ ਹੋਣਗੇ ਤਾਂ ਅਲਟੀਮੇਟਲੀ ਫਾਈਨਲ ਪ੍ਰੋਡਕਟ ਦੇ ਰੇਟ ਤੇ ਵੀ ਉਹਦਾ ਇਫੈਕਟ ਆਊਗਾ।
ਆਏਗਾ ਹੀ ਆਏਗਾ। ਤਾਂ ਮਤਲਬ is it will it be a positive thing for the consumers or a negative thing?
Industry it is negative.
But for consumers-
For packaging industry it is negative, I can say.
But for-
For consumer it is positive.
It is positive. ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਸੂਇੰਗ ਮਸ਼ੀਨ, ਕਿਉਂਕਿ ਇੱਥੇ ਕਾਫੀ ਜ਼ਿਆਦਾ ਜਿਹੜਾ ਹੈ ਸਿਲਾਈ ਸਿਲਾਈਆਂ ਦਾ ਕੰਮ ਹੁੰਦਾ, ਤੇ ਸੂਇੰਗ ਮਸ਼ੀਨ ਜੇਕਰ ਗੱਲ ਕਰੀਏ ਉਹਦੀ ਔਰ ਉਹਦੀ ਪਾਰਟਸ ਮਹਿੰਗੇ ਹੋਣਗੇ, ਸਸਤੇ ਹੋਣਗੇ, consumer point of View the Ki effect ਰਹੇਗਾ?
ਕਿਉਂ ਸੂਇੰਗ ਮਸ਼ੀਨ ਦੇ ਵਿੱਚ ਵੀ ਜੇ ਆਪਾਂ ਫਾਈਨਲ ਪ੍ਰੋਡਕਟ ਦੀ ਗੱਲ ਕਰੀਏ, ਫਾਈਨਲ ਪ੍ਰੋਡਕਟ ਉਹਨਾਂ ਸੂਇੰਗ ਜਾਂ ਉਹਦੇ ਪਾਰਟਸ, ਉਹ ਵੀ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ ਆ ਗਏ ਆ, ਤਾਂ ਉਹਦਾ ਅਲਟੀਮੇਟਲੀ ਕੰਜ਼ਿਊਮਰ ਨੂੰ ਬੈਨੀਫਿਟ ਜਾਊਗਾ। ਪਰ ਅਲਟੀਮੇਟਲੀ ਉਹੀਓ ਗੱਲ ਹੈ, ਇਹਦੇ ਸ- ਜਿਹੜਾ ਬੇਸਿਕ ਰਾ ਮਟੀਰੀਅਲ ਉਹ ਅਠਾਰਾਂ ਪਰਸੈਂਟ ਤੇ ਹੈ। ਇਹ ਵੀ I S I D S
I D S ਆ ਗਿਆ ਤੁਹਾਡਾ। ਹਮ, ਹਮ। ਤੇ ਇਹਦੇ ਅੰਦਰ ਵੀ ਸਰ ਉਹੀ ਕ- ਇਹਦਾ ਇਹਨਾਂ ਦੀ ਵਰਕਿੰਗ ਕੈਪੀਟਲ ਵੱਧ ਜਾਏਗੀ।
ਵਰਕਿੰਗ ਕੈਪੀਟਲ ਉਹੀਓ, ਇਹ ਸਾਰੇ ਸੈਕਟਰਸ ਲਈ, ਜਿਹੜੇ ਚਾਰ ਸੈਕਟਰ ਹੈ, ਜਿਵੇਂ ਕਹਾਂ cycle and cycle parts, Sewing machine and its parts, packaging industry and agriculture implements its parts, ਇਹ ਸਾਰਿਆਂ ਲਈ ਮਤਲਬ ਉਹੀਓ ਇਸ਼ੂ ਆਊਗਾ।
ਜੀ।
ਇਹਨਾਂ ਦੀ ਵਰਕਿੰਗ ਕੈਪੀਟਲ ਰਿਕੁਆਇਰਮੈਂਟ ਵੀ ਵਧੂਗੀ, ਪਲੱਸ ਇਹਨਾਂ ਨੂੰ ਗਵਰਨਮੈਂਟ ਤੋਂ ਰਿਫੰਡ ਲੈਣ ਲਈ ਵੀ ਆਪਣੀ ਹੈਸਲਸ ਨੂੰ ਫੇਸ ਕਰਨਾ
ਇਹਨਾਂ ਨੂੰ ਆਈਡੀਐਸ ਦੇ ਸੈਗਮੈਂਟ ਦੇ ਅੰਦਰ, ਸਟਰਕਚਰ ਦੇ ਅੰਦਰ ਜਾਣਾ ਹੀ ਪਏਗਾ।
ਜਾਣਾ ਹੀ ਪਊ।
ਸਰ, ਜੇਕਰ ਗੱਲ ਕਰੀਏ ਕਿ ਚਾਰ ਸਲੈਬ ਸੀਗੀਆਂ ਤੇ ਹੁਣ ਦੋ ਸਲੈਬਸ ਆ ਗਈਆਂ ਨੇ, ਇਸ ਚੀਜ਼ ਦੀ ਨਹੀਂ ਲੋੜ ਕਿਉਂ ਪਈ?
ਬੇਸਿਕਲੀ ਜਿਵੇਂ ਇਹਦੇ ਚ ਨਾ ਇਸ਼ੂ ਇਹੀਓ ਰਹਿੰਦਾ ਸੀ, ਆਈਟਮ ਕਿੱਥੇ ਫਾਲ ਕਰੂਗੀ। ਉਸ ਇਸ਼ੂ ਨੂੰ ਸੋਲਵ ਕਰਨ ਲਈ ਗਵਰਨਮੈਂਟ ਕਿਉਂ ਜਿੰਨੀਆਂ ਨੰਬਰ ਆਫ ਸਲੈਬਸ ਘੱਟ ਹੋਣਗੀਆਂ, ਜੇ ਮੈਂ ਕਹਾਂ ਸਿੰਗਲ ਸਲੈਬ ਹੋਊਗੀ ਤਾਂ ਹਰ ਨੂੰ ਪਤਾ ਹੈ, ਜੇ ਸਪੋਜ਼ ਕਰੋ ਇੱਕ ਐਗਜ਼ਾਮਪਲ ਲਈਏ ਵੀ ਦਸ ਪਰਸੈਂਟ ਦੀ ਸਲੈਬ ਹੋਵੇ ਹਰ ਆਈਟਮ ਤੇ, ਤਾਂ ਜਿਹੜੀ ਮਰਜ਼ੀ ਆਈਟਮ ਹੋਵੇ, ਕਸਟਮਰ ਕੰਜ਼ਿਊਮਰ ਨੂੰ ਵੀ ਪਤਾ ਹੈ ਤੇ ਸੈਲਰ ਨੂੰ ਵੀ ਪਤਾ ਹੈ ਵੀ ਮੈਂ ਦਸ ਪਰਸੈਂਟ ਹੀ ਲਾਣਾ।
ਜੀ। Right, both the ਬਾਇਰਸ ਐਂਡ ਸੈਲਰ ਦੋਨਾਂ ਨੂੰ ਪਤਾ ਹੈ ਕਿ ਦਸ ਪਰਸੈਂਟ ਲੱਗਣਾ ਹੈ।
ਹੁਣ ਜਿੰਨੀਆਂ ਸਲੈਬਸ ਵੱਧਦੀਆਂ, ਉਹਦੇ ਹਿਸਾਬ ਨਾਲ ਕਨਫਿਊਜ਼ਨ ਹੁੰਦੀ ਹੈ, ਉਹਦੇ ਕਈ ਟੈਕਨੀਕਲ ਇਸ਼ੂ ਹੁੰਦੇ ਆ ਜਿਹੜਾ ਕਿ ਹਰ ਬੰਦਾ ਜਾਂ ਹਰ ਆਪਾਂ ਕਹਿ ਦਈਏ ਵੀ ਹਰ ਸੈਲਰ ਨਹੀਂ ਉਹਨੂੰ ਜੱਜ ਕਰ ਸਕਦਾ।
Complications ਵੱਧਦੀਆਂ ਨੇ।
ਉਹਨਾਂ ਕਈ ਵਾਰ ਮਿਸਕਲਾਸੀਫਿਕੇਸ਼ਨ ਹੋ ਜਾਂਦੀ ਹੈ, ਬਾਅਦ ਚ ਡਿਪਾਰਟਮੈਂਟ ਨਾਲ ਡਿਸਪਿਊਟ ਹੁੰਦੇ ਹੈ। ਡਿਪਾ- ਉਹ ਮਤਲਬ ਸੈਲਰ ਕਹਿ ਰਿਹਾ ਸੀ ਮੇਰੀ ਇਹ ਪੰਜ ਪਰਸੈਂਟ ਦੀ ਆਈਟਮ ਹੈ, ਡਿਪਾਰਟਮੈਂਟ ਕਹਿੰਦਾ ਨਹੀਂ, ਅਠਾਰਾਂ ਪਰਸੈਂਟ ਚ ਆਉਂਦੀ ਹੈ। ਬਾਅਦ ਚ ਉਹਨੂੰ ਇੰਪੈਕਟ ਆਉਂਦਾ ਉਸ ਚੀਜ਼ ਦਾ। ਉਹ ਚੀਜ਼ ਨੂੰ ਅਵੋਇਡ ਕਰਨ ਲਈ ਬੇਸਿਕਲੀ
ਪੇਪਰ ਵਰਕ ਵਧਾ ਦਿੰਦਾ ਉਹ ਪੂਰੇ ਪ੍ਰੋਸੈਸ ਦਾ।
ਪੇਪਰ ਵਰਕ ਨਾਲੇ ਲਾਇਬਿਲਿਟੀਜ਼, Past liabilities create ਹੋ ਜਾਂਦੀਆਂ, ਉਹ ਬਰਡਨ ਆਂਦਾ ਇੰਡਸਟਰੀ ਤੇ ਅਲਟੀਮੇਟਲੀ।
Liabilities। ਰਾਈਟ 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 ਜੇਕਰ ਗੱਲ ਕਰੀਏ ਇੰਸ਼ੋਰੈਂਸ ਦੀ, ਇਹ ਅੱਜ ਮੈਨੂੰ ਲੱਗਦਾ ਹੈ ਸਾਰੇ ਵਿਊਅਰਸ ਇੱਥੇ ਜ਼ਰੂਰ ਵੇਟ ਕਰ ਰਹੇ ਹੋਣਗੇ ਕਿ ਮੈਂ ਇੰਸ਼ੋਰੈਂਸ ਤੇ ਕਦ ਜਾਊਂਗੀ। ਇੰਸ਼ੋਰੈਂਸ ਸਿੱਧਾ ਅਠਾਰਾਂ ਪਰਸੈਂਟ ਤੋਂ ਨਿਲ, ਇਹ ਲੋਟਰੀ ਤਾਂ ਨਹੀਂ ਲੱਗ ਗਈ ਕਿਤੇ ਦੀਵਾਲੀ ਦੇ ਲਈ ਲੋਕਾਂ ਦੇ ਲਈ? ਔਰ ਜਾਂ ਕੀ ਸ਼ੇਅਰ ਮਾਰਕੀਟ ਦੇ ਨਾਲ ਇਹਦਾ ਕੀ ਬੈਨੀਫਿਟ ਰਹੇਗਾ? ਕਿ ਇੰਸ਼ੋਰੈਂਸ ਵਾਲਾ ਸੈਕਟਰ ਹੋਰ ਵਧੇਗਾ? ਕੀ ਕਹਿਣਾ ਚਾਹੋਗੇ ਇਸ ਬਾਰੇ? Bumper, all eyes on insurance.
Basically- Insurance the impact ਇੰਨਾ ਨਹੀਂ ਪੈਣਾ ਜਿੰਨਾ ਅਠਾਰਾਂ ਪਰਸੈਂਟ ਅਸੀਂ ਸੋਚ ਰਹੇ ਹਾਂ।
ਰੀਅਲੀ?
ਕਿਉਂ? ਰੀਜ਼ਨ ਇਹ ਹੈ ਉਹਦੇ
ਬਟ ਸਰ, ਐਕਚੁਅਲੀ ਜਦ ਅਠਾਰਾਂ ਤੋਂ ਨਿਲ ਹੋ ਗਿਆ, ਆਫੀਸ਼ੀਅਲ ਡਾਕੂਮੈਂਟ ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਰਿਲੀਜ਼ ਕੀਤੀ, ਉਹਦੇ ਅੰਦਰ ਅਠਾਰਾਂ ਟੂ ਨੈਕਸਟ ਸਲੈਬ ਜਦ ਦੇਖਦੇ ਆ ਹੁੰਦੇ, ਉਹ ਨਿਲ ਦਿਖਾਉਂਦੇ, ਉਹ ਲੋਕਾਂ ਨੂੰ ਕਾਫੀ ਜ਼ਿਆਦਾ ਅਟਰੈਕਟ ਵੀ ਕਰ ਰਹੀ ਹੈ।
ਬੇਸਿਕਲੀ ਇਹਦੇ ਪਿੱਛੇ ਕੀ ਰੀਜ਼ਨ ਹੈ? ਕਿਉਂ ਹਰ ਇੰਸ਼ੋਰੈਂਸ ਕੰਪਨੀਜ਼ ਦੇ ਆਪਣੇ ਆਫਿਸਿਸ ਡਿਫਰੈਂਟ ਜਗ੍ਹਾ ਤੇ ਹੈ, ਉਹਦਾ ਰੈਂਟ ਦੇ ਉੱਪਰ ਉਹਨਾਂ ਨੂੰ G S T ਲੱਗ ਰਿਹਾ। ਜਿੰਨੀ ਵੀ ਉਹਨਾਂ ਦੀ ਸੇਲ ਪ੍ਰਮੋਸ਼ਨ ਦੀ ਐਕਟੀਵਿਟੀ, ਸੇਲ ਪ੍ਰਮੋਸ਼ਨ ਚ ਮੈਂ ਐਡਵਰਟਾਈਜ਼ਮੈਂਟ, ਉਹਨਾਂ ਦੇ ਏਜੰਟਸ ਡਿਫਰੈਂਟ ਜਗ੍ਹਾ ਤੋਂ ਜਿਹੜੇ ਬਿਲਿੰਗ ਕਰਦੇ ਆ, ਉਹ ਸਾਰਿਆਂ ਤੇ ਅਠਾਰਾਂ ਪਰਸੈਂਟ ਉਹਨਾਂ ਨੂੰ I T C ਆ ਰਿਹਾ। ਅੱਗੇ ਕੀ ਹੋ ਰਿਹਾ ਸੀ? ਜਦੋਂ ਟੈਕਸੇਬਲ ਸੀ ਇਹ ਅਠਾਰਾਂ ਪਰਸੈਂਟ ਤੇ ਉਹ ਅਠਾਰਾਂ ਪਰਸੈਂਟ I T C ਆਂਦਾ ਸੀ, ਕੁਝ ਪਾਰਟ ਉਹਨਾਂ ਨੂੰ ਆਪਣੇ ਵੱਲੋਂ ਕੈਸ਼ ਦੇਣਾ ਪੈਂਦਾ ਸੀ। ਹੁਣ ਕੀ ਹੈ, ਅੱਗੇ ਹੋ ਗਿਆ ਨਿਲ, ਕਿ ਉਹ ਅੱਗੇ ਉਹ ਗੌਰਮ ਉਹ ਕਸਟਮਰ ਤੋਂ ਬੇਸਿਕ ਪਲੱਸ ਅਠਾਰਾਂ ਪਰਸੈਂਟ ਰਿਕਵਰ ਕਰ ਲੈਂਦੇ ਸੀ, ਜੋ ਕੈਸ਼ ਕੰਪੋਨੈਂਟ ਸੀ ਉਹਨਾਂ ਦਾ ਕਵਰ ਹੋ ਜਾਂਦਾ ਸੀ, ਬਾਕੀ ਉਹ ਆਪਣੇ I T C ਚੋਂ ਯੂਜ਼ ਕਰ ਲੈਂਦੇ ਸੀ।
ਯੂਜ਼ ਕਰ ਲੈਂਦੇ ਸੀ।
ਹੁਣ ਇਸ਼ੂ ਇਹ ਆਣਾ ਹੈ ਵੀ ਉਹਨਾਂ ਨੂੰ ਪਿੱਛੇ ਤਾਂ ਉਹੀਓ ਲੱਗ ਰਿਹਾ, ਉਹ ਉਹਨਾਂ ਦੀ ਕੋਸਟਿੰਗ ਦੇ ਵਿੱਚ ਜਾਊਗਾ। ਹੋ ਸਕਦਾ ਹੈ ਵੀ ਤੇਰਾਂ ਪਰਸੈਂਟ ਮੈਂ ਕਹਾਂ ਵੀ ਕੋਸਟਿੰਗ ਹੈ, ਸਿਰਫ ਪੰਜ ਪਰਸੈਂਟ ਹੀ ਕੰਜ਼ਿਊਮਰ ਨੂੰ ਅੱਗੇ ਪਾਸ ਹੋਣਾ ਹੋਊਗਾ ਅਠਾਰਾਂ ਪਰਸੈਂਟ ਚੋਂ, ਮਤਲਬ ਸੌ ਪਰਸੈਂਟ ਨਹੀਂ ਹੋਊਗਾ। ਇਸੇ ਕਰਕੇ ਜਿਸ ਦਿਨ ਇਹ ਅਨਾਉਂਸ ਹੋਇਆ, ਤਿੰਨ ਸਤੰਬਰ ਨੂੰ ਅਨਾਉਂਸ ਹੋਇਆ, ਨੈਕਸਟ ਜਿਹੜਾ ਟ੍ਰੇਡਿੰਗ ਸੈਸ਼ਨ ਸੀ, ਜਿਹੜਾ ਸੀ ਸਟਾਕ ਐਕਸਚੇਂਜ ਦਾ ਪੁੱਛਿਆ, ਬਹੁਤ ਜਣੇ ਐਕਸਪੈਕਟ ਕਰ ਰਹੇ ਸੀ ਵੀ ਇੰਸ਼ੋਰੈਂਸ ਸੈਕਟਰ ਦੇ ਸ਼ੇਅਰ ਪਤਾ ਨਹੀਂ ਕਿੰਨੇ ਬੂਮ ਕਰ ਜਾਣਗੇ।
ਬੂਮ ਕਰ ਜਾਣਗੇ, ਬਿਲਕੁਲ।
ਪਰ ਉਹਨਾਂ ਤੇ ਕੋਈ ਇਫੈਕਟ ਨਹੀਂ ਆਇਆ। ਉਹਦੇ ਪਿੱਛੇ ਬੇਸਿਕ ਰੀਜ਼ਨ ਹੀ ਇਹ ਹੈ।
ਹਮ ਮਤਲਬ ਇੰਨਾ ਕੋ ਫਾਇਦਾ ਨਹੀਂ ਹੋਗਾ ਜਿੰਨਾ ਨੰਬਰ ਵਾਈਜ਼ ਉਹਨੂੰ ਦਿਖਾਇਆ ਗਿਆ ਹੈ।
ਮਤਲਬ ਉਹ ਇੰਪੈਕਟ ਆਊਗਾ। ਹੁਣ ਅਲਟੀਮੇਟਲੀ ਉਹ ਕੈਲਕੂਲੇਸ਼ਨਸ ਕਰ ਰਹੀਆਂ ਇੰਸ਼ੋਰੈਂਸ ਵੀ ਕੀ ਅਸੀਂ ਕਿੰਨਾ ਇੰਪੈਕਟ ਦੇ ਸਕਦੇ ਹਾਂ, ਵੀ ਕਿੰਨਾ ਸਾਨੂੰ।
ਮਤਲਬ ਬਹੁਤ ਜ਼ਿਆਦਾ ਫਾਈਨਲ ਜਦ ਕੰਜ਼ਿਊਮਰ ਦੀ ਗੱਲ ਕਰੀਏ ਤਾਂ ਕੰਜ਼ਿਊਮਰ ਨੂੰ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਗਾ।
ਬਹੁਤ ਜ਼ਿਆਦਾ ਅਠਾਰਾਂ ਪਰਸੈਂਟ ਨਹੀਂ ਮਿਲੂਗਾ ਕਦੇ ਵੀ।
ਅਠਾਰਾਂ ਪਰਸੈਂਟ ਇੰਸ਼ੋਰੈਂਸ ਤੁਹਾਨੂੰ ਨਹੀਂ ਮਿਲੇਗਾ, ਤੇ ਉਹਦਾ ਇੱਕ ਵਿਜ਼ਨ ਆਪਣੇ ਦਿਮਾਗ ਤੋਂ ਕੱਢ ਦਿਓ ਮੇਰੇ ਹਿਸਾਬ ਨਾਲ।
ਹਮ, ਕੁਛ ਨਾ ਕੁਛ ਇੰਸ਼ੋਰੈਂਸ ਕੰਪਨੀ ਵੀ ਵੀ ਜਿਹੜੀ ਹੈ ਉਹ ਆਪਣੇ ਆਪਣੀ ਸਟਰਕਚਰ ਨੂੰ ਦੁਬਾਰਾ ਤੋਂ ਰਿਵਾਈਜ਼ ਕਰੇਗੀ, ਆਪਣੇ ਸਿਸਟਮ ਨੂੰ ਦੁਬਾਰਾ ਤੋਂ ਰਿਵਾਈਜ਼ ਕਰੇਗੀ।
ਹਾਂਜੀ।
ਜਿੱਦਾਂ ਕਿ ਇੰਸ਼ੋਰੈਂਸ ਸੈਕਟਰ ਹੈ, ਇਹਦੇ ਨਾਲ ਇੱਕ ਇੰਡਸਟਰੀ ਹੋਰ ਵੀ ਹੈ ਜੋ ਲੋਕਾਂ ਦੇ ਲਈ ਸੋਚ ਰਹੀ ਕਿ ਮੈਂ ਆਉਣ ਵਾਲੇ ਦੀਵਾਲੀ ਦੇ ਟਾਈਮ ਤੇ ਆਪਣੀ ਕਾਰ ਜ਼ਰੂਰ ਖਰੀਦਾਂਗਾ। ਕਾਰ ਇੰਡਸਟਰੀ ਕਹਿੰਦੇ ਨੇ ਕਿ ਕਾਰ ਆਉਣ ਵਾਲੇ ਸਮੇਂ ਦੇ ਅੰਦਰ ਸਸਤੀ ਹੋ ਜਾਏਗੀ, ਤਾਂ ਕੀ ਸੱਚਮੁੱਚ ਲੋਕਾਂ ਦੇ ਲਈ ਦੀਵਾਲੀ ਦੇ ਲਈ ਰੈਡੀ ਹੋ ਜਾਏ ਆਪਣੀ ਨਵੀਂ ਗੱਡੀ ਲੈਣ ਦੇ ਲਈ?
ਕਿਉਂ ਇਹ ਸੈਂਟਰ ਗਵਰਨਮੈਂਟ ਨੇ ਕਾ ਪਾਰਟਿਕੂਲਰ ਕਾਰ ਦੀ ਮੈਂ ਗੱਲ ਕਰਾਂ ਤਾਂ ਉਹ ਚ ਬੈਨੀਫਿਟ ਬਹੁਤ ਦਿੱਤਾ ਹੈ। ਮਤਲਬ ਜੇ ਮੈਂ ਕਹਾਂ ਸਮਾਲ ਕਾਰ, ਜਿਹਨੂੰ ਅਸੀਂ ਐਗਜ਼ਾਮਪਲ ਲੈਂਦੇ ਹਾਂ, ਸਮਾਲ ਕਾਰ, ਮਤਲਬ ਸਮਾਲ ਕਾਰ ਨੂੰ ਡਿਫਾਈਨ ਕਰਦੇ ਹਾਂ ਪੈਟਰੋਲ ਕਾਰ ਜਿਹੜੀ ਬਾਰਾਂ ਸੌ ਸੀਸੀ ਤੋਂ ਨੀਚੇ ਤੇ ਚਾਰ ਹਜ਼ਾਰ ਐਮਐਮ ਤੋਂ ਉਹਦੀ ਲੈਂਥ ਘੱਟ ਹੈ, ਤੇ ਡੀਜ਼ਲ ਦੇ ਕੇਸ 'ਚ ਪੰਦਰਾਂ ਸੌ ਸੀਸੀ, ਉਹਦੀ ਲੈਂਥ ਚਾਰ ਹਜ਼ਾਰ ਐਮਐਮ ਤੋਂ ਘੱਟ ਹੈ, ਉਹਦੀ ਸਲੈਬ ਅਠਾਈ ਪਰਸੈਂਟ ਤੋਂ ਦ- ਅਠਾਰਾਂ ਪਰਸੈਂਟ ਕਰਤੀ ਹੈ।
ਓ ਹੂੰ ਹੂੰ ਰਾਈਟ
ਮਤਲਬ ਦਸ ਪਰਸੈਂਟ ਸਟੇਟ ਵੇ ਉੱਤੇ ਬੈਨੀਫਿਟ ਆ ਰਿਹਾ।
ਹੂੰ
ਸਿਮਿਲਰਲੀ ਜੇ ਮੈਂ ਬੜੀਆਂ ਕਾਰਾਂ ਦੀ ਗੱਲ ਕਰਾਂ, ਬੜੀਆਂ ਕਾਰਾਂ ਇਸ ਟਾਈਮ ਅਠਾਈ ਪਰਸੈਂਟ ਪਲੱਸ ਸੈਸ ਲੱਗਦੀ ਹੈ।
ਹੂੰ
Cess goes up to twenty-two percent, ਮਤਲਬ ਮਤਲਬ ਪੰਜਾਹ ਪਰਸੈਂਟ ਤੱਕ ਇਹਦੇ ਤੇ ਟੈਕਸ ਹੈ, ਜਿਹੜਾ ਕਿ ਹੁਣ ਗਵਰਨਮੈਂਟ ਚਾਲੀ ਪਰਸੈਂਟ ਤੇ ਲੈ ਆਈ ਹੈ।
ਓਕੇ
ਮਤਲਬ both big cars and small cars ਦੋਨੋਂ, ਹਾਂ, ਮਤਲਬ ten percent is cut, you can say we ten percent is cut from the government.
Everybody is benefited. ਵਾਹ।
ਉਹਦਾ ਇੰਪੈਕਟ ਹੁਣ ਅਲਟੀਮੇਟਲੀ ਆਣਾ ਚਾਹੀਦਾ ਹੈ। ਉਹ ਕਿੰਨੇ ਪਰਸੈਂਟ ਆਂਦਾ ਹੈ, ਉਹ ਇੱਕ
ਉਹ ਉਹ ਹਰ ਬ੍ਰਾਂਡ ਦੇ ਉੱਤੇ ਆਪਣਾ ਆਪਣਾ ਡਿਪੈਂਡ ਕਰੇਗਾ, ਲੇਕਿਨ ਆਫੀਸ਼ੀਅਲੀ ਜਿਹੜਾ ਹੈ ਉਹ ਅਠਾਈ ਤੋਂ ਅਠਾਰਾਂ ਪਰਸੈਂਟ ਜਿਹੜਾ ਹੈ ਉਹ ਸਵਿਚ ਹੋ ਗਿਆ।
ਹਾਂਜੀ,
ਤਾਂ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਨੂੰ ਕੀ ਲੱਗਦਾ ਕਿ ਕਾਰ ਲੋਕਾਂ ਦੇ ਲਈ, ਆਪਣੇ ਘਰ ਦੇ ਅੰਦਰ ਜੇ ਕਿਸੇ ਨੇ ਚਾਰ ਗੱਡੀ ਲੈਣੀ ਹੋਗੀ, ਚਾਰ ਪਹੀਆ ਵਾਹਨ ਲੈਣਾ ਹੋਏਗਾ, ਤਾਂ ਉਹ ਈਜ਼ੀ ਹੋ ਜਾਊਗਾ ਉਹਦੇ ਲਈ?
ਈਜ਼ੀ ਹੋ, ਬਾਈ ਸਤੰਬਰ ਤੋਂ ਬਾਅਦ ਖਰੀਦੋ, ਈਜ਼ੀ ਹੋਊਗਾ।
ਜੇਕਰ ਤੁਸੀਂ ਕਾਰ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਸਤੰਬਰ ਤੱਕ ਵੇਟ ਕਰ ਲਓ, ਉਸ ਤੋਂ ਬਾਅਦ ਆਪਣੀ ਨਵੀਂ ਕਾਰ ਜਿਹੜੀ ਹੈ ਦੀਵਾਲੀ ਦੇ ਟਾਈਮ ਤੇ ਲੈ ਕੇ ਆਓ, ਔਰ ਉਹ ਵੀ ਸਸਤੇ ਦਾਮਾਂ ਦੇ ਅੰਦਰ। ਜਦ ਮੈਂ ਪੂਰੇ ਸਿਨੈਰੀਓ ਦੀ ਹੋਲ ਪੂਰੀ ਗੱਲ ਕਰਦੀ ਹਾਂ, if I talk about ਕਿ ਜੇਕਰ ਪੂਰਾ system, as an advocate, as a person ਕਿ ਜੋ ਪਿਛਲੇ ਇੰਨੇ ਸਾਲਾਂ ਤੋਂ ਇਸ ਪੂਰੇ ਸੈਕਟਰ ਨਾਲ, ਗੁੱਡਸ ਐਂਡ ਸਰਵਿਸ ਟੈਕਸ ਨਾਲ ਜੁੜਿਆ ਹੋਇਆ ਹੈ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ specifically goods and service tax ਦੇ ਉੱਤੇ ਤੁਸੀਂ ਬਹੁਤ ਕੰਮ ਕੀਤਾ ਹੈ, ਜੇਕਰ ਮੈਂ ਤੁਹਾਡਾ ਆਪਣਾ ਪਰਸਨਲ ਐਕਸਪੀਰੀਅੰਸ ਪੁੱਛਾਂ, ਸਾਡੇ ਲੁਧਿਆਣਾ ਦੀ ਇੰਡਸਟਰੀ ਲਈ, ਕਿਹਨਾਂ ਲੋਕਾਂ ਲਈ, ਕਿਸ ਇੰਡਸਟਰੀ ਲਈ ਇਹ ਚੀਜ਼ ਪੋਜ਼ਿਟਿਵ ਰਹੇਗੀ ਔਰ ਕਿਸ ਇੰਡਸਟਰੀ ਲਈ ਇਹ ਨੈਗੇਟਿਵ ਰਹੇਗੀ?
ਬੇਸਿਕਲੀ ਮੈਂ ਦੋ ਐਂਗਲ ਤੋਂ ਇਹਨੂੰ ਲਵਾਂਗਾ, ਇੱਕ ਇੰਡਸਟਰੀ ਦੇ ਐਂਗਲ ਤੋਂ, ਇੱਕ ਕੰਜ਼ਿਊਮਰ ਦੇ ਐਂਗਲ ਤੋਂ।
ਰਾਈਟ।
ਕੰਜ਼ਿਊਮਰ ਦੇ ਐਂਗਲ ਤੇ ਤਾਂ ਬੈਨੀਫਿਟ ਆਣਾ ਚਾਹੀਦਾ, ਕਿੰਨਾ ਆਂਦਾ ਉਹ ਸੈਗਮੈਂਟ ਟੂ ਸੈਗਮੈਂਟ ਡਿਪੈਂਡ ਕਰੂਗਾ ਵੀ ਕਿਸ ਸੈਗਮੈਂਟ ਤੇ ਕਿੰਨਾ ਇਫੈਕਟ ਉਹਦਾ ਆ ਰਿਹਾ।
ਹਮ
ਇੰਡਸਟਰੀ ਦੇ ਐਂਗਲ ਤੋਂ ਅਦਰਵਾਈਜ਼ ਤਾਂ ਇੰਡਸਟਰੀ ਲਈ ਸਿਰਫ ਇਹ ਬਰਡਨ ਹੋ ਰਿਹਾ ਜਿੱਥੇ ਆਈਡੀਐਸ ਜਿਹਨੂੰ ਕਹਿ ਦਈਏ ਵੀ ਉਹਨਾਂ ਨੂੰ ਰਿਫੰਡ ਦੇ ਸੈਕਸ਼ਨ 'ਚ ਜਾਣਾ ਪਊਗਾ। ਗਵਰਨਮੈਂਟ ਨੇ ਹਜੇ ਪ੍ਰਪੋਜ਼ਲ ਦਿੱਤੀ ਹੈ ਵੀ ਅਸੀਂ ਇੱਕ ਨਵੀਂ ਆ ਰਹੀ ਹੈ ਜਿਹੜੀ ਬਾਈ ਸਤੰਬਰ ਤੋਂ ਬਾਅਦ ਹੀ ਇੰਪਲੀਮੈਂਟ ਕਰਨਗੇ ਮੋਸਟ ਪ੍ਰੋਬਬਲੀ।
ਹਮ
ਉਹਦੇ 'ਚ ਇਹ ਕਹਿ ਰਹੇ ਆ ਵੀ ਜਦੋਂ ਤੁਸੀਂ ਰਿਫੰਡ ਅਪਲਾਈ ਕਰੋਗੇ, ਨੱਬੇ ਪਰਸੈਂਟ ਰਿਫੰਡ ਤੁਹਾਨੂੰ ਵਿਦਇਨ ਸੱਤ ਡੇਜ਼ ਮਿਲ ਜੂਗਾ।
ਓ, that relaxation ਉਹਨਾਂ ਨੇ ਦਿੱਤੀ ਹੈ।
ਹਾਂ ਹਾਂ, Provisional refund based on the risk parameters they determine, ਕੁਝ ਏ ਆਈ ਜਿਸੇ ਕਹਿੰਦੇ ਉਹ ਰਿਸਕ ਪੈਰਾਮੀਟਰ।
ਆਲ ਸਟਾਰ ਤਾਂ ਹਮੇਸ਼ਾ ਟਰਮਸ ਐਂਡ ਕੰਡੀਸ਼ਨ ਦਾ ਐਸੋਸੀਏਟਿਡ ਰਹੂਗੀ।
ਹਾਂਜੀ, ਹਲੋ, ਰਿਸਕ ਪੈਰਾਮੀਟਰਸ ਚ ਜਿਹੜੇ ਪਾਸ ਕਰ ਜਾਣਗੇ ਉਹਨਾਂ ਨੂੰ ਨੱਬੇ ਪਰਸੈਂਟ refund within seven days, balance ten percent within sixty days। ਮਤਲਬ ਇੱਕ ਵਾਰ ਮੈਂ ਮੈਂ ਇਹ ਕਹਿ ਸਕਦਾ ਵੀ ਇੱਕ ਦੋ ਮਹੀਨੇ ਦੀ ਇਨਵੈਸਟਮੈਂਟ ਇੰਡਸਟਰੀ ਵੱਲੋਂ ਹੋਊਗੀ। ਅਲਟੀਮੇਟਲੀ ਜਦੋਂ ਸਰਕਲ ਬਣ ਜਾਊਗਾ, ਫਿਰ ਇੰਡਸਟਰੀ ਨੂੰ ਰਿਫੰਡ ਆਉਣਾ ਸ਼ੁਰੂ ਹੋ ਜਾਊਗਾ, ਤਾਂ ਉਹ ਇੰਡਸਟਰੀ ਵੀ ਅਦਰਵਾਈਜ਼ ਈਜ਼ੀ ਹੋ ਜਾਊਗੀ।
ਰਿਲੈਕਸ ਹੋ ਜਾਊਗੀ। ਹੂੰ ਹੂੰ
ਹਜੇ ਕਿਉਂਕਿ ਇੰਡਸਟਰੀ ਨੂੰ ਜੇ ਕਿਸੇ ਨਾਲ ਗੱਲ ਕਰੋ ਤੁਸੀਂ, ਸਾਈਕਲ ਵਾਲੇ ਨਾਲ ਜਾਂ ਪੈਕੇਜਿੰਗ, ਇਹ ਦੋ ਸੈਕਟਰਾਂ ਨਾਲ ਮੇਰੀ ਰੈਗੂਲਰ ਗੱਲ ਹੁੰਦੀ ਹੈ।
ਜੀ।
ਉਹ ਸਾਰੇ ਇਹੋ ਕਹਿ ਰਹੇ ਵੀ ਇਹ ਨਵਾਂ ਇੱਕ ਸਾਡੇ ਲਈ ਇਸ਼ੂ ਖੁੱਲ ਗਿਆ ਵੀ ਅਸੀਂ ਰਿਫੰਡ 'ਚ ਜਾਈਏ, ਵੀ ਗਵਰਨਮੈਂਟ ਤੋਂ ਰਿਫੰਡ ਨਹੀਂ ਮਿਲਦੇ, ਕਦੇ ਕੁਝ ਇਸ਼ੂ ਆਂਦਾ ਹੈ ਜਾਂ ਕੋਈ ਟੈਕਨੀਕਲ ਇਸ਼ੂ ਕਿਸੇ ਵੇਲੇ ਆ ਜਾਂਦਾ ਵੀ ਜਾਂ ਸਮਝ ਨਹੀਂ ਆਉਂਦਾ ਅਕਾਊਂਟੈਂਟ ਨੂੰ। ਮਤਲਬ ਕਿ ਉਹ ਲੁਧਿਆਣੇ ਦੀ ਜਿਹੜੀ ਇੰਡਸਟਰੀ ਹੈ, ਸਮਾਲ ਸਕੇਲ ਹੈ।
ਰਾਈਟ
ਮਤਲਬ ਉਹਨਾਂ ਕੋਲ ਇੰਨੇ ਐਕਸਪੀਰੀਅੰਸਡ ਅਕਾਊਂਟੈਂਟ ਨਹੀਂ ਹੈ ਵੀ ਜਿਹੜੇ ਇਸ ਚੀਜ਼ ਨੂੰ ਬਹੁਤ ਜਲਦੀ ਸਮਝ ਕੇ ਇੰਪਲੀਮੈਂਟ ਕਰ ਦੇਣ। ਉਹਨਾਂ ਨੂੰ ਟਾਈਮ ਲੱਗੂਗਾ। ਉਹ ਥੋੜਾ ਜਿਹਾ ਇੰਡਸਟਰੀ ਲਈ ਮੈਂ ਗੈਪ ਸਮਝ ਕੇ ਚੱਲ ਰਿਹਾ ਵੀ ਉਸ ਐਂਗਲ ਤੇ ਅਜੇ ਗੈਪ ਹੈ।
ਗੈਪ ਲੱਗੇਗਾ। ਜੇਕਰ ਗੱਲ ਕਰੀਏ ਕੰਜ਼ਿਊਮਰ ਪੁਆਇੰਟ ਆਫ View ਨਾਲ, ਤੁਹਾਡੇ ਆਪਣੇ ਵਿਜ਼ਨ ਨਾਲ ਇਹ ਕੰਜ਼ਿਊਮਰ ਲਈ ਵਿਨ ਵਿਨ ਰਿਹਾ ਹੈ ਪੂਰਾ ਇਹ ਪੂਰਾ ਜਿਹੜਾ ਸਿਸਟਮ ਹੈ?
ਕੰਜ਼ਿਊਮਰਸ, ਬਿਲਕੁਲ, ਕੰਜ਼ਿਊਮਰਸ ਲਈ ਇਹ ਬੈਨੀਫਿਟ ਰਹੂਗੀ ਅਲਟੀਮੇਟਲੀ ਕਿ ਉਹ ਸਲੈਬਸ ਡਾਊਨ ਹੋਈਆਂ, ਉਹਦਾ ਬੈਨੀਫਿਟ ਅੱਗੇ ਪਾਸ ਔਨ ਕਰੂਗਾ। ਮੋਰ ਓਵਰ ਪਿੱਛੇ ਹੀ, ਅ, ਇੱਕ ਕੱਲ੍ਹ ਹੀ ਫਾਈਨਾਂਸ ਮਿਨਿਸਟਰ ਦੀ ਵੀ ਸਟੇਟਮੈਂਟ ਆਈ ਹੈ ਵੀ I will personally monitor the price decrease based on the ਵੀ ਜਿਤਨਾ ਜਿੰਨਾ ਅਸੀਂ ਬੈਨੀਫਿਟ ਦਿੱਤਾ ਹੈ।
Monitors, right.
ਤਾਂ ਉਸ ਚੀਜ਼ ਦਾ ਵੀ ਇੰਪੈਕਟ ਬੜੀਆਂ ਕੰਪਨੀਆਂ ਤੇ ਵੀ ਪ੍ਰੈਸ਼ਰ ਰਹੂਗਾ ਵੀ ਉਹ ਰਿਡਿਊਸ ਕਰਨ, ਕਿਉਂਕਿ ਅਸੀਂ ਮੋਨੀਟਰ ਹੋ ਰਹੇ ਹਾਂ।
ਬਟ ਇੱਥੇ ਇੱਕ ਫਲਾਜ਼ ਹੋਰ ਵੀ ਆਉਂਦਾ, ਜਿੱਦਾਂ ਤੁਸੀਂ ਕਿਹਾ ਕਿ ਹਰ ਕੰਪਨੀ ਕਿੰਨਾ ਪਰਸੈਂਟੇਜ ਰਿਲੀਜ਼ ਕਰੇਗੀ, ਉਹਦੇ ਤੇ ਵੀ ਥੋੜਾ ਨਾ ਕਿਤੇ ਨਾ ਕਿਤੇ ਮੈਨੀਪੂਲੇਸ਼ਨ ਹੋ ਸਕਦਾ ਹੈ। ਹੋ ਸਕਦਾ ਹੈ ਕਿ ਫਾਈਨਲ ਕੰਜ਼ਿਊਮਰ ਨੂੰ ਉਨ- ਉਹਦਾ ਪ੍ਰੋਪਰ ਜਿਹੜਾ ਰਿਡਕਸ਼ਨ ਦਾ ਹੱਕ ਹੈ, ਉਹ ਨਾ ਮਿਲਣ।
ਹਾਂ, ਉਹ ਬੇਸਿਕਲੀ ਉਹ ਇਸ਼ੂ ਹੈ, ਕੈਲਕੂਲੇਸ਼ਨ ਦਾ ਪੁਆਇੰਟ ਹੈ ਉਹ ਚ, ਕਿਉਂ ਕਈ ਪੈਰਾਮੀਟਰਸ ਕੰਸੀਡਰ ਹੁੰਦੇ ਆ। ਜਦੋਂ ਵੀ ਕੈਲਕੂਲੇਸ਼ਨ ਹੁੰਦੀ ਹੈ, ਉਹਦੇ ਪਿੱਛੇ ਸਿਰਫ ਰੇਟ ਟੈਕਸ ਨਹੀਂ ਹੁੰਦਾ, ਉਹਦੇ ਪਿੱਛੇ ਕਿੰਨੀ ਵਰਕਿੰਗ ਕੈਪੀਟਲ ਕੰਪਨੀ ਦੀ ਲੱਗੀ ਹੋਈ ਹੈ, ਉਦੋਂ ਰਿਫੰਡ ਲੈਣ ਨੂੰ ਕਿੰਨਾ ਟਾਈਮ ਲੱਗ ਰਿਹਾ ਹੈ। ਜਿਵੇਂ ਮੈਂ ਇੱਕ ਐਗਜ਼ਾਮਪਲ ਜੇ ਮੈਂ ਲੈ ਕੇ ਚੱਲਾਂ, ਜੇ ਮੈਂ ਤਿੰਨ ਮਹੀਨੇ ਦਾ ਸਰਕਲ, ਜਿਵੇਂ ਆਈਡੀਐਸ ਦਾ ਦੱਸਿਆ ਹੈ, ਜੇ ਕੋਈ ਨੇ ਕਿਸੇ ਨੇ ਲੋਨ ਤੇ ਲਿੱਤਾ ਹੋਇਆ, ਮਤਲਬ ਲੋਨ ਤੇ ਲੈ ਕੇ ਪਰਚੇਜ਼ ਕੀਤਾ ਹੋਇਆ ਹੈ, ਅ, ਆਪਣੀ ਰਾ ਮਟੀਰੀਅਲ, ਤਾਂ ਉਹਨੂੰ ਤਿੰਨ ਪਰਸੈਂਟ ਤਿੰਨ ਮਹੀਨੇ ਦਾ ਇੰਟਰਸਟ ਪੈ ਰਿਹਾ, ਤਾਂ ਉਹ ਨੈਚੁਰਲੀ ਉਹ ਤਿੰਨ ਪਰਸੈਂਟ ਕੱਟ ਕੇ ਬਾਕੀ ਬੈਲੈਂਸ ਪਾਸ ਔਨ ਕਰੂਗਾ।
ਜੀ। ਰਾਅ ਮਟੀਰੀਅਲ, ਸਹੀ ਗੱਲ ਹੈ, ਸਹੀ ਗੱਲ ਹੈ। ਜੇਕਰ ਮੈਂ ਤੁਹਾਨੂੰ ਕ੍ਰਿਸਪ ਪੁੱਛਾਂ, ਸੇ ਨੱਬੇ ਸੈਕਿੰਡਸ ਦੇ ਅੰਦਰ ਤੁਸੀਂ ਇਹ ਦੱਸ ਦਿਓ ਕਿਹੜੀ ਇੰਡਸਟਰੀ ਲਈ ਪੋਜ਼ਿਟਿਵ ਰਿਹਾ ਔਰ ਕਿਹੜੀ ਇੰਡਸਟਰੀ ਲਈ ਨੈਗੇਟਿਵ ਰਿਹਾ ਇਹ G S T ਦੇ ਨਵੇਂ ਦੋ ਸਲੈਬਸ।
ਜੇ ਮੈਂ ਲੁਧਿਆਣੇ ਦੇ ਐਂਗਲ ਤੋਂ ਕਹਾਂ, ਹੋਜਰੀ ਲਈ ਪੋਜ਼ਿਟਿਵ ਹੈ, ਸਾਈਕਲ, sewing machine, packaging and Agriculture, ਇਹ ਐਟ ਪ੍ਰੈਜ਼ੈਂਟ ਇਹਨੂੰ ਨੈਗੇਟਿਵ ਲੈ ਰਹੀ ਹੈ industry.
Agriculture. Oh oh and insurance and car segments?
Insurance, basically insurance the otherwise reduce ਹੋਣਗੇ ਪ੍ਰੀਮੀਅਮ, ਕੰਜ਼ਿਊਮਰ ਨੂੰ ਵੀ ਆਊਗਾ। ਉਹ ਅਲਟੀਮੇਟਲੀ ਉਹੀ ਆ ਵੀ ਉਹਨਾਂ ਦਾ ਵੀ ਆਊਟਫਲੋ ਘਟੂਗਾ ਕਿ ਅਲਟੀਮੇਟਲੀ ਨਹੀਂ ਗਵਰਨਮੈਂਟ ਨੂੰ ਉਹਨਾਂ ਨੂੰ ਵੀ ਕੈਸ਼ ਜਮ੍ਹਾਂ ਕਰਾਉਣਾ ਪੈਂਦਾ ਸੀ।
ਰਾਈਟ ਰਾਈਟ
ਉਹ ਦੋਨਾਂ, ਕਾਰ ਤੇ ਇੰਸ਼ੋਰੈਂਸ, ਉਹਨਾਂ ਤੇ ਵੀ ਪੋਜ਼ਿਟਿਵ ਹੈ।
ਰਾਈਟ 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 ਸੋ ਇਹ ਸੀਗੇ ਐਡਵੋਕੇਟ ਐਨ ਕੇ ਥਮਨ ਜੀ, ਜਿਨ੍ਹਾਂ ਨੇ ਬੜੇ ਹੀ ਕਲੀਅਰਲੀ, ਬਿਲਕੁਲ ਹੀ ਸਾਫ਼ ਸ਼ਬਦਾਂ ਦੇ ਅੰਦਰ ਤੁਹਾਨੂੰ ਡਿਫਾਈਨ ਕੀਤਾ ਹੈ ਕਿ G S T ਕਿਹੜੇ ਪ੍ਰੋਡਕਟ ਤੇ ਕਿੰਨਾ ਲੱਗੇਗਾ ਔਰ ਨਾਲ ਹੀ ਨਾਲ ਇਹ ਵੀ ਦੱਸਿਆ ਕਿ ਕਿਹੜੀ ਇੰਡਸਟਰੀ ਦੇ ਅੰਦਰ ਬੈਨੀਫੀਸ਼ੀਅਲ ਰਹੇਗਾ, ਕਿ ਕਿਸ ਕੰਜ਼ਿਊਮਰ ਲਈ ਕਿਹੜੀ ਚੀਜ਼ ਵਿਨ ਵਿਨ ਰਹੀ ਔਰ ਆਉਣ ਵਾਲੇ ਟਾਈਮ 'ਚ ਕੌਣ ਬੰਦਾ ਜਿਹੜਾ ਹੈ ਬਾਈ ਸਪਟੈਂਬਰ ਤੋਂ ਬਾਅਦ ਆਪਣੇ ਘਰੇ ਨਵੀਂ ਗੱਡੀ ਲੈ ਕਰ ਆ ਸਕਦਾ ਹੈ। ਸੋ ਗੈਟ ਰੈਡੀ, ਐਂਡ ਜੇਕਰ ਫਿਰ ਵੀ ਕੋਈ ਕਨਫਿਊਜ਼ਨ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਅੰਦਰ ਇਹਨੂੰ ਲਿਖ ਸਕਦੇ ਹੋ। ਮੈਂ ਸਰ ਨੂੰ ਪਰਸਨਲੀ ਮੈਸੇਜ ਪਾ ਕੇ ਤੁਹਾਡੇ ਕੁਐਰੀਜ਼ ਦਾ ਆਨਸਰ ਜ਼ਰੂਰ ਦੇਵਾਂਗੀ। ਸਹੀ ਔਰ ਸਟੀਕ ਖਬਰਾਂ ਲਈ ਔਰ ਇਹੋ ਜਿਹੇ ਹੋਰ ਇਨਸਾਈਟਸ, ਇਨਫੋਰਮੇਸ਼ਨ ਇਨਸਾਈਟਸ ਲਈ ਦੇਖਦੇ ਰਹੋ the City Headlines. Thank you so much.